ਮੈਂ ਤੁਹਾਡੇ ਮਾਧਿਅਮ ਰਾਹੀਂ ਨਾ ਇਹ ਦੱਸਣਾ ਚਾਹੁੰਦੀ ਹਾਂ ਕਿ ਹਰ ਤਰ੍ਹਾਂ ਦਾ ਫਿਬਰੋਇਡ ਜਾਂ ਹਰ ਤਰ੍ਹਾਂ ਦੀ ਰਸੌਲੀ ਜਾਂ ਹਰ ਤਰ੍ਹਾਂ ਦੀ ਪਾਣੀ ਵਾਲੀ ਗੰਢ ਕੈਂਸਰਸ ਨਹੀਂ ਹੁੰਦੀ। ਹੁਣ ਵੀ ਪਿੱਛੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ, ਉਹ ਰੂਟੀਨ ਚੈੱਕਅਪ ਲਈ ਆਇਆ, ਤਾਂ ਉਹੀ ਕਹਿ ਕੇ ਆਇਆ ਸੀ ਕਿ ਹਨਾ ਕੋਈ ਅੰਦਰ ਐਸੀ ਬਿਮਾਰੀ ਨਾ ਫੈਲਣ ਲੱਗ ਜਾਏ, ਤਾਂ ਉਹ ਚੀਜ਼ ਨਹੀਂ ਹੈ। ਹਾਂ, ਇੱਕ ਰੂਟੀਨ ਚੈੱਕਅਪ ਇਹ ਚੀਜ਼ਾਂ ਜ਼ਰੂਰ ਮੰਗਦੀਆਂ, you should go for that, ਪਰ ਡਰਨ ਵਾਲੀ ਕੋਈ ਗੱਲ ਨਹੀਂ। ਜਿਹੜੀ ਪਾਣੀ ਵਾਲੀ ਗੰਢ ਹੈ ਉਹ ਜ਼ਿਆਦਾ ਜਿੱਦਾਂ ਕੋਈ ਪੇਸ਼ੈਂਟ ਆਪਣੇ ਜਿਹੜੇ ਕਹਿੰਦੇ ਆ ਕਈ ਵਾਰ ਉਹਨਾਂ ਨੂੰ ਪਾਣੀ ਪੈਂਦਾ ਹੁੰਦਾ, ਇਨਫੈਕਸ਼ਨ ਹੁੰਦਾ, ਉਹਨੂੰ ਕਾਫੀ ਦੇਰ ਤੱਕ ਇਗਨੋਰ ਕਰਦੇ ਰਹਿੰਦੇ ਆ, ਤਾਂ ਉਹਦੇ ਕਰਕੇ ਵੀ ਉਹ ਇਨਫੈਕਸ਼ਨ ਦੇ ਨਾਲ ਵੀ ਇਹਨਾਂ ਦੀ ਗਰੋਥ ਥੋੜੀ ਜਿਹੀ ਵੱਧ ਜਾਂਦੀ ਹੈ।
ਤੇ ਮੈਮ, ਕਿੰਨਾ ਦਾ ਹੋਣਾ ਸਾਡੇ ਸਰੀਰ ਦੇ ਵਿੱਚ ਖਤਰੇ ਵਾਲੀ ਗੱਲ ਹੁੰਦੀ ਹੈ ਤੇ ਕਿਹੜੀਆਂ ਨੇ ਵੀ ਉਹਦਾ ਕੋਈ ਇੰਨਾ ਖਤਰਾ ਨਹੀਂ ਹੁੰਦਾ?
ਜ਼ਰੂਰੀ ਨਹੀਂ ਕਿ ਉਹਦਾ ਵੱਡਾ ਆਪਰੇਸ਼ਨ ਹੀ ਹੋਏਗਾ, ਮੈਡੀਸਿਨਸ ਦੇ ਨਾਲ ਉਹ ਬਹੁਤ ਪੇਸ਼ੈਂਟ ਠੀਕ ਹੋਏ ਆ। ਜੇ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਹੈਵੀ ਬਲੀਡਿੰਗ ਹੈ, ਕਲੌਟਸ ਆਉਂਦੇ ਆ, ਉਹ ਧਿਆਨ ਰੱਖਣਾ ਚਾਹੀਦਾ। ਕੀ ਪਤਾ ਇੱਕ ਮਟਰ ਦੇ ਦਾਣੇ ਦੇ ਕਿੰਨੇ ਸਾਲਾਂ ਤੋਂ ਪਈ ਹੈ। It is better ਕਿ ਤੁਸੀਂ 3 ਮਹੀਨੇ ਬਾਅਦ, 4 ਮਹੀਨੇ ਬਾਅਦ, ਉਸ ਤੋਂ ਬਾਅਦ 6 ਮਹੀਨੇ ਬਾਅਦ ਇਹਦਾ ਫੋਲੋ ਅਪ ਰੱਖੋ। ਜੇ ਉਨਾ ਹੀ ਸਾਈਜ਼ ਹੈ ਤਾਂ ਨਥਿੰਗ ਟੂ ਵਰੀ ਅਬਾਊਟ। ਜੇ ਉਹਦਾ ਸਾਈਜ਼ ਜਿਹੜਾ ਹੈ ਉਹ ਮਟਰ ਦੇ ਦਾਣੇ ਤੋਂ ਇੱਕ ਮਾਰਬਲ ਜਾਂ ਇੱਕ ਬਾਲ ਜੇ ਜਿੰਨਾ ਹੁੰਦਾ ਹੈ, ਤਾਂ ਇਹਦਾ ਮਤਲਬ ਕਿ ਇਹ it is going to grow, ਤਾਂ ਇਸ ਕਰਕੇ ਇਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਕਿ ਜੇ ਕਿਸੇ ਨੂੰ ਰਸੌਲੀ ਹੈ ਤਾਂ ਉਹਨੂੰ ਪ੍ਰੈਗਨੈਂਸੀ ਨਹੀਂ ਹੋ ਸਕਦੀ, ਨਹੀਂ, ਮੇਰੇ ਕੋਲ ਬਹੁਤ ਬਹੁਤ ਪੇਸ਼ੈਂਟ, ਈਵਨ ਇੱਕ ਪੇਸ਼ੈਂਟ ਦੇ ਤਾਂ 10 ਸੈਂਟੀਮੀਟਰ ਦਾ ਫਿਬਰੋਇਡ ਸੀਗਾ, ਉਹਦਾ ਵੀ ਹੁਣ ਬੇਟਾ ਬਿਲਕੁਲ ਠੀਕ ਠਾਕ ਹੋਇਆ। ਠੀਕ ਹੈ, ਇੱਕ ਪੇਸ਼ੈਂਟ ਦੇ 5 ਰਸੌਲੀਆਂ ਸੀ, ਉਹਦਾ ਵੀ ਬਿਲਕੁਲ ਠੀਕ ਠਾਕ, ਡਿਲੀਵਰੀ ਵੀ ਨਾਰਮਲ ਹੋਈ ਹੈ। ਕਿ ਪੇਸ਼ੈਂਟ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਜੇ ਯੂਟਰਸ ਨਹੀਂ ਕਢਾਣਾ ਤਾਂ ਰਸੌਲੀ ਕਢਾ ਲਓ, ਜੇ ਉਹ ਵੱਧ ਨਹੀਂ ਰਹੀ ਨਾ ਬੇਟਾ, ਫਿਰ ਨਾ ਛੇੜੋ। ਰੀਜ਼ਨ ਇਹ ਹੈ ਕਿ ਜਦੋਂ ਤੁਸੀਂ ਇੱਕ ਵਾਰ ਰਸੌਲੀ ਨਿਕਲਵਾ ਵੀ ਲਈ ਤਾਂ ਕੀ ਚਾਂਸ ਹੈ ਕਿ ਦੁਬਾਰਾ ਨਹੀਂ ਬਣੇਗੀ। ਜਿਹਦਾ ਸਾਈਜ਼ ਕਾਫੀ ਜ਼ਿਆਦਾ ਹੈ ਜਾਂ ਇੰਡੀਕੇਸ਼ਨ ਹੈ ਕਿ ਪੇਸ਼ੈਂਟ ਨੂੰ ਬਹੁਤ clot ਆਉਂਦੇ ਆ, 10 ਦਿਨ ਤੋਂ ਜ਼ਿਆਦਾ ਬਲੀਡਿੰਗ ਹੈ, ਉੱਥੇ ਅਸੀਂ ਸਰਜਰੀ ਰਿਕਮੈਂਡ ਕਰਦੇ ਹਾਂ। ਇਸ ਤੋਂ ਇਲਾਵਾ ਜੇ ਨਾਰਮਲ ਪੀਰੀਅਡਸ ਆ ਰਹੇ ਆ ਤਾਂ ਕਿਸੇ ਸਰਜਰੀ ਦੀ ਜ਼ਰੂਰਤ ਨਹੀਂ।
ਤੇ ਇੱਕ ਵਾਰ ਕਈ ਵਾਰ ਜਿਵੇਂ ਆਪਾਂ ਕਹਿੰਦੇ ਵੀ ਸਾਡੀ ਬਾਡੀ ਦੇ ਵਿੱਚ ਬਲੱਡ ਕਲੌਟਸ ਬਣ ਜਾਂਦੇ ਆ, ਖੂਨ ਇਕੱਠਾ ਹੋ ਜਾਂਦਾ ਹੈ। ਮੈਮ, ਉਹ ਖੂਨ ਕਈ ਵਾਰ ਸਾਡਾ ਗਾੜਾ ਹੋ ਕੇ ਜੰਮ ਕਿਉਂ ਜਾਂਦਾ ਇੱਕ ਜਗ੍ਹਾ?
ਕਿ ਜੇ ਕਿਸੇ ਪੇਸ਼ੈਂਟ ਦਾ ਐਬਰਪਟਲੀ weight ਘਟ ਰਿਹਾ ਤਾਂ ਉਹਨੂੰ ਜ਼ਰੂਰ ਇੱਕ ਰੂਟੀਨ ਚੈੱਕਅਪ ਕਰਵਾ ਲੈਣਾ ਚਾਹੀਦਾ। ਜੇ ਉਹਨੂੰ ਭੁੱਖ ਲੱਗਣੀ ਘੱਟ ਹੋ ਰਹੀ ਹੈ, ਬਾਲ ਜ਼ਿਆਦਾ ਗਿਰ ਰਹੇ ਹੈ, ਇਹ ਵੈਸੇ ਵੀ ਰੂਟੀਨ 'ਚ ਹੋ ਜਾਂਦਾ, ਲੇਕਿਨ ਇੱਕ ਬਲੱਡ ਟੈਸਟ ਜ਼ਰੂਰ ਉਹਨਾਂ ਨੂੰ ਕਰਵਾ ਲੈ ਜਿਨ੍ਹਾਂ ਦੀ ਇਮਿਊਨਿਟੀ ਘਟਣੀ ਸ਼ੁਰੂ ਹੋ ਜਾਂਦੀ ਹੈ। ਛੋਟਾ ਬਾਉਲ ਫਰੂਟਸ ਦਾ ਜ਼ਰੂਰ ਲੈਣਾ ਚਾਹੀਦਾ। ਰਾਤ ਨੂੰ ਆਪਣੇ 7 ਤੋਂ 10 ਬਦਾਮ, ਕਿਸ਼ਮਿਸ਼ ਔਰ 2 ਅਖਰੋਟ, ਇੱਕ ਅੰਜੀਰ, ਇਹ ਭਿਗੋ ਕੇ ਸਵੇਰੇ ਚਾਹੇ ਦੁੱਧ ਦੇ ਨਾਲ ਉਹਨੂੰ ਬਲੈਂਡ ਕਰਕੇ ਲੈ ਲਓ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ, ਇਹ ਜ਼ਰੂਰ ਲੈਣਾ ਚਾਹੀਦਾ। ਤੁਸੀਂ 10 ਚੀਜ਼ਾਂ ਬੋਲੋ, 10 ਚੀਜ਼ਾਂ ਬੋਲੋ, 10 ਦੇ 10 ਅਡਲਟਰੇਟਡ ਨਿਕਲਦੇ ਆ। ਕੋਈ ਮੈਂ ਇੱਕ ਵੀ ਨਹੀਂ ਕਹਿ ਰਹੀ, ਕੋਈ ਇੱਕ ਤੁਸੀਂ ਦੱਸ ਲਓ ਦੁੱਧ ਪਿਓਰ ਹੈ?
ਨਹੀਂ।
ਠੀਕ ਹੈ, ਤੁਸੀਂ ਜੇ ਕਹਿ ਲਓ ਅਨਾਜ ਦੇ ਵਿੱਚੋਂ ਕੋਈ ਇੱਕ ਅਨਾਜ, ਕੋਈ ਇੱਕ ਮਸਾਲਾ, ਪਨੀਰ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ ਕਿੰਨੀ ਜਗ੍ਹਾ ਪਕੜਿਆ ਜਾ ਚੁੱਕਿਆ।
ਸਾਡੀ ਪਹਿਲੀ ਰੂਟੀਨ ਦੇ ਵਿੱਚ ਮੈਦਾ ਨਹੀਂ ਸੀ, ਹੁਣ ਮੈਦਾ ਕਿੰਨਾ ਆ ਗਿਆ। ਤਾਂ ਇਹ ਚੀਜ਼ਾਂ ਨੂੰ ਤੁਸੀਂ ਵੀ ਮੰਨ ਕੇ ਚੱਲੋ ਕਿ ਪਹਿਲਾਂ ਔਰ ਹੁਣ 'ਚ ਬਹੁਤ ਫਰਕ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Sehat Satth ਤੇ ਮੈਂ ManveerKaur ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਅਸੀਂ ਸ਼ੂਟ ਕੀਤਾ ਡਾਕਟਰ mamta sharma ਹੋਰਾਂ ਨਾਲ, ਤੇ ਜੋ BMS ਨੇ ਪਟਿਆਲੇ ਤੋਂ ਨੇ। ਤੁਸੀਂ ਪਹਿਲਾਂ ਵੀ bsocial ਤੇ ਉਹਨਾਂ ਨੂੰ ਸੁਣ ਚੁੱਕੇ ਹੋ। ਤੇ ਇਸ ਐਪੀਸੋਡ ਦੇ ਵਿੱਚ ਅਸੀਂ ਗੰਢਾਂ ਤੇ ਗੱਲ ਕੀਤੀ ਹੈ, ਕਿਉਂਕਿ ਗੰਢਾਂ ਅੱਜ ਦੇ ਟਾਈਮ ਤੇ ਹਰ ਤੀਜੇ ਚੌਥੇ ਬੰਦੇ ਨੂੰ ਇਹ ਮੁਸ਼ਕਲ ਆ ਰਹੀ ਹੈ ਵੀ ਸਾਡੇ ਸਰੀਰ 'ਚ ਕਿਤੇ ਨਾ ਕਿਤੇ ਕੋਈ ਨਾ ਕੋਈ ਗੰਢ ਬਣ ਜਾਂਦੀ ਹੈ ਤੇ ਅਸੀਂ ਉਹ ਤੋਂ ਬਹੁਤ ਜ਼ਿਆਦਾ ਘਬਰਾ ਜਾਂਦੇ ਹਾਂ। ਇਸ ਐਪੀਸੋਡ 'ਚ ਮੈਮ ਨੇ ਸਾਨੂੰ ਉਹਦੇ ਬਾਰੇ ਦੱਸਿਆ ਵੀ ਗੰਢਾਂ ਦੇ ਬਣਨ ਦੇ ਕਾਰਨ ਕੀ ਨੇ ਤੇ ਕਿਹੜੀਆਂ ਗੰਢਾਂ ਨੇ ਜਿਹੜੀਆਂ ਉਹ ਖਤਰੇ ਵਾਲੀਆਂ ਹੋ ਸਕਦੀਆਂ ਨੇ ਤੇ ਕਿਹਨਾਂ ਦਾ ਕੋਈ ਵੀ ਖਤਰਾ ਨਹੀਂ ਹੁੰਦਾ। ਸੋ ਹਰ ਗੰਢ ਜਿਹੜੀ ਆ ਉਹ ਖਤਰੇ ਦਾ ਸਾਈਨ ਨਹੀਂ ਹੁੰਦੀ। ਤਾਂ ਤੁਸੀਂ ਇਹ ਪ੍ਰੋਗਰਾਮ ਸੁਣਿਓ ਤੇ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ ਠੀਕ ਹੋ ਤੁਸੀਂ?
ਹਾਂਜੀ, ਬਿਲਕੁਲ।
ਤੇ ਮੈਮ ਅੱਜ ਆਪਾਂ ਜਿਹੜੇ ਉਹਦੇ ਤੇ ਗੱਲ ਕਰਨੀ ਹੈ ਵਿਸ਼ੇ ਤੇ, ਕਿਉਂਕਿ ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਇਹ ਇੱਕ ਮੇਜਰ ਪ੍ਰੋਬਲਮ ਆ, ਹਨਾ, ਤੇ ਹਰ ਤੀਜੇ ਚੌਥੇ ਬੰਦੇ ਦੇ ਅੰਦਰ ਕੋਈ ਨਾ ਕੋਈ ਗੰਢ ਬਣ ਜਾਂਦੀ ਹੈ। ਤੇ ਤੁਹਾਨੂੰ ਪਤਾ ਵੀ ਆਪਣੇ ਪਿੰਡਾਂ 'ਚ ਖਾਸ ਕਰਕੇ ਜਿੱਥੇ ਥੋੜ੍ਹੀ ਜਿਹੀ ਐਜੂਕੇਸ਼ਨ ਦੀ ਕਮੀ ਹੁੰਦੀ ਆ, ਉੱਥੇ ਲੋਕ ਨਾ ਗੰਢ ਦਾ ਨਾਮ ਸੁਣ ਕੇ ਹੀ ਡਰ ਜਾਂਦੇ ਨੇ। ਉਹਨਾਂ ਨੂੰ ਲੱਗਦਾ ਵੀ ਇਹਦਾ ਮਤਲਬ ਕੋਈ ਵੱਡੀ ਬਿਮਾਰੀ ਦਾ ਸਾਈਨ ਆ, ਤੇ ਵੀ ਕਿਉਂਕਿ ਹੁਣ ਤਾਂ ਸ਼ਾਇਦ ਵੀ ਕੁਛ ਵੱਡਾ ਸਾਡੇ ਸਰੀਰ ਨਾਲ ਕੁਛ ਗਲਤ ਹੋ ਜਾਊਗਾ, ਹਨਾ। ਤਾਂ ਅਸੀਂ ਤੁਹਾਨੂੰ ਮੈਮ ਇਹ ਪੁੱਛਣਾ ਚਾਹੁੰਦੇ ਹਾਂ ਅੱਜ ਦੇ ਐਪੀਸੋਡ 'ਚ ਵੀ ਤੁਸੀਂ ਸਾਨੂੰ ਇਸ ਚੀਜ਼ ਲਈ ਜਾਣਕਾਰੀ ਦਿਓ ਵੀ ਪਹਿਲਾਂ ਤਾਂ ਗੰਢਾਂ ਕਿਹੜੇ-ਕਿਹੜੇ ਤਰ੍ਹਾਂ ਦੀਆਂ ਹੁੰਦੀਆਂ ਨੇ ਤੇ ਇਹ ਬਣ ਕਿਉਂ ਜਾਂਦੀਆਂ ਨੇ, ਇਹਦੇ ਰੀਜ਼ਨਸ ਕੀ ਹੁੰਦੇ ਨੇ?
ਠੀਕ ਹੈ ਜੀ। ਪਹਿਲਾਂ ਤਾਂ ਜਦੋਂ ਤੁਸੀਂ ਗੰਢ ਕਹਿ ਰਹੇ ਹੋ, ਇਹ ਦੋ ਤਰ੍ਹਾਂ ਦਾ ਹੁੰਦਾ। ਇੱਕ ਤਾਂ ਜਿਹਨੂੰ ਕਹਿੰਦੇ ਆ ਮਾਸ ਵਾਲੀ ਗੰਢ ਔਰ ਇੱਕ ਹੁੰਦੀ ਹੈ ਪਾਣੀ ਵਾਲੀ।
ਹਾਂਜੀ।
ਜਿਹੜੀ ਮਾਸ ਵਾਲੀ ਗੰਢ ਹੈ ਉਹਨੂੰ ਅਸੀਂ ਰਸੌਲੀ ਕਹਿੰਦੇ ਆ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਫਿਬਰੋਇਡ, ਠੀਕ ਹੈ।
ਹਾਂਜੀ।
ਔਰ ਜਿਹੜੀ ਪਾਣੀ ਵਾਲੀ ਹੁੰਦੀ ਆ ਉਹਨੂੰ ਜ਼ਿਆਦਾਤਰ ਅਸੀਂ ਸਿਸਟ ਕਹਿੰਦੇ ਹਾਂ, ਠੀਕ ਹੈ। ਮੇਨ ਜਿੱਦਾਂ ਇੱਕ ਗੁਬਾਰਾ ਹੁੰਦਾ ਨਾ ਜੀ, ਉਹਦੇ 'ਚ ਪਾਣੀ ਭਰਿਆ ਹੁੰਦਾ, ਉਹ ਸਿਸਟ ਹੁੰਦੀ ਹੈ। ਉਹ ਜ਼ਿਆਦਾਤਰ ਯੂਟਰਸ ਤੋਂ ਬਾਹਰ ਹੁੰਦੀ ਹੈ ਔਰ ਉਹ ਕਿਡਨੀ 'ਚ ਵੀ ਹੋ ਸਕਦੀ ਹੈ, ਹੋਰ ਬਾਡੀ ਪਾਰਟਸ ਦੇ ਵਿੱਚ ਵੀ ਹੋ ਸਕਦੀ ਹੈ। ਲੇਕਿਨ ਜਿਹੜਾ ਫਿਬਰੋਇਡ ਹੈ ਇਹਦੇ ਚਾਂਸਸ ਜ਼ਿਆਦਾ ਯੂਟਰਸ ਦੇ ਵਿੱਚ, ਬੱਚੇਦਾਨੀ ਦੇ ਅੰਦਰ ਹੋਣ ਦੇ ਚਾਂਸਸ ਹੁੰਦੇ ਆ ਔਰ ਇਹ ਮਾਸ ਦੀ ਗੰਢ ਹੁੰਦੀ ਹੈ। ਔਰ ਸਾਰੇ ਤਰ੍ਹਾਂ ਦੀਆਂ, ਮੈਂ ਤੁਹਾਡੇ ਮਾਧਿਅਮ ਰਾਹੀਂ ਨਾ ਇਹ ਦੱਸਣਾ ਚਾਹੁੰਦੀ ਹਾਂ ਕਿ ਹਰ ਤਰ੍ਹਾਂ ਦਾ ਫਿਬਰੋਇਡ ਜਾਂ ਹਰ ਤਰ੍ਹਾਂ ਦੀ ਰਸੌਲੀ ਜਾਂ ਹਰ ਤਰ੍ਹਾਂ ਦੀ ਪਾਣੀ ਵਾਲੀ ਗੰਢ ਕੈਂਸਰਸ ਨਹੀਂ ਹੁੰਦੀ। ਸਭ ਤੋਂ ਜ਼ਿਆਦਾ ਡਰ ਇਹੀ ਲੱਗਣ ਲੱਗ ਜਾਂਦਾ ਕਿ ਹੁਣ ਵੀ ਪਿੱਛੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਸੀਗਾ, ਉਹ ਰੂਟੀਨ ਚੈੱਕਅਪ ਲਈ ਆਇਆ ਤਾਂ ਉਹੀ ਕਹਿ ਕੇ ਆਇਆ ਸੀ ਕਿ ਹਨਾ ਕੋਈ ਅੰਦਰ ਐਸੀ ਬਿਮਾਰੀ ਨਾ ਫੈਲਣ ਲੱਗ ਜਾਏ, ਤਾਂ ਉਹ ਚੀਜ਼ ਨਹੀਂ ਹੈ।
ਹਾਂਜੀ।
ਹਾਂ, ਇੱਕ ਰੂਟੀਨ ਚੈੱਕਅਪ ਇਹ ਚੀਜ਼ਾਂ ਜ਼ਰੂਰ ਮੰਗਦੀਆਂ, you should go for that, ਪਰ ਡਰਨ ਵਾਲੀ ਕੋਈ ਗੱਲ ਨਹੀਂ।
ਤੇ ਮੈਮ ਇਹ ਬਣ ਕਿਉਂ ਜਾਂਦੀਆਂ ਨੇ?
ਮੈਮ ਬੇਸਿਕਲੀ ਨਾ ਜਿਹੜਾ ਇਹਦਾ ਰਸੌਲੀਆਂ ਦਾ ਕੋਈ ਐਸ ਸੱਚ ਜਿੱਦਾਂ ਜੈਨੇਟਿਕ, ਜਿਨ੍ਹਾਂ ਦੇ ਮਦਰ ਜਾਂ ਨੂੰ ਜ਼ਿਆਦਾ ਜਾਂ ਮਾਸੀ ਨੂੰ ਜਾਂ ਕਿਸੇ ਰਿਲੇਸ਼ਨ ਦੇ ਵਿੱਚ ਜਾਂ ਸਿਸਟਰਸ ਨੂੰ ਹੈ, ਉਹਨਾਂ ਦੇ ਵਿੱਚ ਪ੍ਰੋਨ ਹੋ ਜਾਂਦੇ ਆ। ਇਹ ਨਹੀਂ ਕਿ ਬਹੁਤ ਜ਼ਿਆਦਾ ਚਾਂਸਸ ਹੁੰਦੇ, ਉਹਨਾਂ ਦੇ ਵਿੱਚ ਇਹਦੇ ਚਾਂਸਸ ਜ਼ਿਆਦਾ ਹੁੰਦੇ ਆ। ਤਾਂ ਇਸ ਕਰਕੇ ਉਹ ਰੀਜ਼ਨ ਹੋ ਸਕਦਾ, ਹਾਰਮੋਨਲ ਰੀਜ਼ਨਸ ਹੋ ਜਾਂਦੇ ਆ ਕਿ ਜਿੱਦਾਂ ਕਿਸੇ ਦੀ ਮੈਰਿਜ, ਜਿਹੜੇ ਪੀਰੀਅਡਸ ਆ ਬਹੁਤ ਅਰਲੀ ਛੋਟੀ ਏਜ 'ਚ ਸ਼ੁਰੂ ਹੋ ਗਏ ਜਾਂ ਮੀਨੋਪੌਜ਼ ਨਹੀਂ ਹੋਇਆ, ਤਾਂ ਉਹਨਾਂ ਦੇ ਸਪੈਨ ਵੱਧ ਗਿਆ ਨਾ ਹਾਰਮੋਨਸ ਦਾ, ਤਾਂ ਉਹਨਾਂ ਦੇ ਵਿੱਚ ਵੀ ਇਹ ਜ਼ਿਆਦਾ ਹੁੰਦੇ ਆ। ਜਾਂ ਫਿਰ ਐਸਟ੍ਰੋਜਨ ਦੀ ਸਿਕ੍ਰੀਸ਼ਨ ਜਿਨ੍ਹਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ, ਤਾਂ ਉਹਨਾਂ ਦੇ ਵਿੱਚ ਇਹ ਚਾਂਸਸ ਜ਼ਿਆਦਾ ਹੁੰਦੇ ਆ। ਜਿਹੜੀ ਪਾਣੀ ਵਾਲੀ ਗੰਢ ਹੈ, ਉਹ ਜ਼ਿਆਦਾ ਜਿੱਦਾਂ ਕੋਈ ਪੇਸ਼ੈਂਟ ਆਪਣੇ ਜਿਹੜੇ ਕਹਿੰਦੇ ਆ ਕਈ ਵਾਰ ਉਹਨਾਂ ਨੂੰ ਪਾਣੀ ਪੈਂਦਾ ਹੁੰਦਾ, ਇਨਫੈਕਸ਼ਨ ਹੁੰਦਾ, ਉਹਨੂੰ ਕਾਫੀ ਦੇਰ ਤੱਕ ਇਗਨੋਰ ਕਰਦੇ ਰਹਿੰਦੇ ਆ, ਤਾਂ ਉਹਦੇ ਕਰਕੇ ਵੀ ਉਹ ਇਨਫੈਕਸ਼ਨ ਦੇ ਨਾਲ ਵੀ ਇਹ ਇਹਨਾਂ ਦੀ ਗਰੋਥ ਥੋੜੀ ਜਿਹੀ ਵੱਧ ਜਾਂਦੀ ਹੈ।
ਤੇ ਮੈਮ, ਕਿੰਨਾ ਦਾ ਹੋਣਾ ਸਾਡੇ ਸਰੀਰ ਦੇ ਵਿੱਚ ਖਤਰੇ ਵਾਲੀ ਗੱਲ ਹੁੰਦੀ ਹੈ ਤੇ ਕਿਹੜੀਆਂ ਨੇ ਵੀ ਉਹਦਾ ਕੋਈ ਇੰਨਾ ਖਤਰਾ ਨਹੀਂ ਹੁੰਦਾ?
ਮੈਮ ਦੇਖੋ, ਜਿਹੜੀ ਪਾਣੀ ਵਾਲੀ ਰਸੌਲੀ ਹੈ ਨਾ, ਉਹ ਜਦ ਤੱਕ ਇੱਕ ਜਿੱਦਾਂ ਹੁਣ ਅਸੀਂ ਨਾਰਮਲੀ ਕੀ ਹੁੰਦਾ ਕਿ ਜਿਹੜੀ ਸਾਡੀ ਓਵਰੀ ਹੈ, ਯਾਨੀ ਕਿ ਜਿਹੜੀ ਅੰਡੇਦਾਨੀ ਆ, ਉਹਨੇ ਐਗਸ ਪ੍ਰੋਡਿਊਸ ਕਰਨੇ ਹੁੰਦੇ ਆ, ਤਾਂ 14th ਡੇ ਤੇ ਜਾ ਕੇ, ਜਿੱਦਾਂ 10ਵੇਂ ਦਿਨ ਤੋਂ ਸ਼ੁਰੂ ਹੋ ਜਾਂਦੇ ਆ, ਤਾਂ 14-15 mm ਤੋਂ ਲੈ ਕੇ, 1.4 ਸੈਂਟੀਮੀਟਰ ਤੋਂ ਲੈ ਕੇ ਉਹ ਜਿਹੜਾ ਆ ਟੋਟਲ 24 mm ਤੱਕ ਜਾਂਦਾ, ਜਿਹਦੇ ਚੋਂ 18 ਤੋਂ 24 ਤੱਕ ਇੱਕ ਹੈਲਦੀ ਐਗ ਹੁੰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹਦੇ ਨਾਲ ਪ੍ਰੈਗਨੈਂਸੀ ਹੁੰਦੀ ਹੈ। ਲੇਕਿਨ ਜੇ 24 ਤੋਂ ਉੱਤੇ ਚਲੇ ਜਾਏ, ਟਿਲ 30, ਉਹ ਰਿਟੈਂਸ਼ਨ ਸਿਸਟ ਚ ਆ ਜਾਂਦੀ ਹੈ। ਲੇਕਿਨ ਉਹ ਜੇ 40s ਦੇ ਵਿੱਚ ਪਹੁੰਚ ਜਾਂਦੀ ਹੈ ਤਾਂ ਉਹਨੂੰ ਓਵੇਰੀਅਨ ਸਿਸਟ ਕਹਿ ਦਿੰਦੇ। ਲੇਕਿਨ ਉਹਦਾ ਵੀ ਐਸਪੀਰੇਸ਼ਨ ਦੇ ਨਾਲ, ਜ਼ਰੂਰੀ ਨਹੀਂ ਕਿ ਉਹਦਾ ਵੱਡਾ ਆਪਰੇਸ਼ਨ ਹੀ ਹੋਏਗਾ, ਮੈਡੀਸਿਨਸ ਦੇ ਨਾਲ ਉਹ ਬਹੁਤ ਪੇਸ਼ੈਂਟ ਠੀਕ ਹੋਏ ਆ। ਪਿੱਛੇ ਵੀ ਮੇਰਾ ਇੱਕ ਪੇਸ਼ੈਂਟ ਬਰਨਾਲੇ ਤੋਂ ਆਇਆ ਸੀ, ਉਹਦੇ ਕਾਫੀ ਬੜੀ ਓਵੇਰੀਅਨ ਸਿਸਟ ਸੀ। ਉਹਦਾ ਸਿਰਫ ਇੱਕੋ ਹੀ ਖਤਰਾ ਹੁੰਦਾ ਕਿ ਉਹ ਕਿਸੇ ਤਰ੍ਹਾਂ ਨਾ ਹੋਰ ਕਿ ਟੋਰਸ਼ਨ ਨਾ ਹੋ ਜਾਏ ਉਹਦੇ 'ਚ। ਤਾਂ ਇਸ ਕਰਕੇ ਜਲਦੀ ਤੋਂ ਜਲਦੀ ਉਹਦਾ ਟ੍ਰੀਟਮੈਂਟ ਸਟਾਰਟ ਕਰ ਦੇਣਾ ਚਾਹੀਦਾ, ਠੀਕ ਹੈ, ਔਰ ਉਹ ਜ਼ਿਆਦਾ ਖਤਰੇ ਵਾਲੀ ਚੀਜ਼ ਨਹੀਂ ਹੁੰਦੀ, ਪਰ ਇਹ ਹੈ ਕਿ ਉਹਦਾ ਫੋਲੋ ਅਪ ਜ਼ਰੂਰੀ ਹੈ। ਸੈਕੰਡ, ਜਿਹੜਾ ਤੁਹਾਡਾ ਜਿਹੜੀ ਬੱਚੇਦਾਨੀ ਹੈ, ਉਹਦੇ ਜਿਹੜੇ ਫਿਬਰੋਇਡ ਹੁੰਦੇ ਆ, ਉਹ ਤਿੰਨ ਤਰ੍ਹਾਂ ਦੇ ਹੁੰਦੇ ਆ। ਬੇਸਿਕਲੀ ਜਿੱਦਾਂ ਇੱਕ ਹੁੰਦਾ ਜਿਹੜਾ ਬਿਲਕੁਲ ਅੰਦਰ ਹੁੰਦਾ, ਉਹ ਹੁੰਦਾ ਸਬਮਿਊਕੋਜ਼ਲ, ਅੰਦਰ ਵਾਲੀ ਸਾਈਡ ਤੇ, ਫਿਰ ਇੰਟਰਾਮਿਊਰਲ, ਫਿਰ ਸਬਸੀਰਸ। ਤੁਹਾਨੂੰ ਸਿਰਫ ਇੰਨਾ ਧਿਆਨ ਰੱਖਣਾ ਚਾਹੀਦਾ ਕਿ ਪੇਸ਼ੈਂਟ ਨੂੰ ਹੈਵੀ ਬਲੀਡਿੰਗ ਤਾਂ ਨਹੀਂ ਹੋ ਰਹੀ। ਠੀਕ ਹੈ, ਜੇ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਹੈਵੀ ਬਲੀਡਿੰਗ ਹੈ, ਕਲੌਟਸ ਆਉਂਦੇ ਆ, ਉਹ ਧਿਆਨ ਰੱਖਣਾ ਚਾਹੀਦਾ। ਸੈਕੰਡਲੀ, ਉਹ ਜਦੋਂ ਵੀ ਕਿਸੇ ਪੇਸ਼ੈਂਟ ਦੇ, ਜਿੱਦਾਂ ਹੁਣ ਮੇਰੇ ਕੋਲ ਪੇਸ਼ੈਂਟ ਆਇਆ, ਉਹਨੇ ਚੈੱਕ ਕਰਵਾਇਆ ਤਾਂ ਉਹਦਾ 1 ਪੁਆਇੰਟ ਸਮਥਿੰਗ ਸੈਂਟੀਮੀਟਰ ਦਾ ਸੀਗਾ ਜਾਂ ਫਿਰ ਕਹਿ ਲਓ ਕਿ 10 mm ਦੇ ਆਸ-ਪਾਸ ਹੈ, ਤਾਂ ਮੈਂ ਉਹਨੂੰ ਇਹ ਸੁਜੈਸ਼ਨ ਦਿੰਦੀ ਹਾਂ ਕਿ it is better ਕਿ ਤੁਸੀਂ ਫੋਲੋ ਅਪ ਰੱਖੋ। ਕੀ ਪਤਾ ਇੱਕ ਮਟਰ ਦੇ ਦਾਣੇ ਜਿੰਨੀ ਕਿੰਨੇ ਸਾਲਾਂ ਤੋਂ ਪਈ ਹੈ। It is better ਕਿ ਤੁਸੀਂ 3 ਮਹੀਨੇ ਬਾਅਦ, 4 ਮਹੀਨੇ ਬਾਅਦ, ਉਸ ਤੋਂ ਬਾਅਦ 6 ਮਹੀਨੇ ਬਾਅਦ ਇਹਦਾ ਫੋਲੋ ਅਪ ਰੱਖੋ। ਜੇ ਉਨਾ ਹੀ ਸਾਈਜ਼ ਹੈ ਤਾਂ ਨਥਿੰਗ ਟੂ ਵਰੀ ਅਬਾਊਟ। ਜੇ ਉਹਦਾ ਸਾਈਜ਼ ਜਿਹੜਾ ਹੈ ਉਹ ਮਟਰ ਦੇ ਦਾਣੇ ਤੋਂ ਇੱਕ ਮਾਰਬਲ ਜਾਂ ਇੱਕ ਬਾਲ ਜੇ ਜਿੰਨਾ ਹੁੰਦਾ ਹੈ, ਤਾਂ ਇਹਦਾ ਮਤਲਬ ਕਿ ਇਹ it is going to grow, ਤਾਂ ਇਸ ਕਰਕੇ ਇਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਲੇਕਿਨ ਹਾਂ, ਇੱਕ ਹੋਰ ਮਿਥ ਵੀ ਹੈ ਕਿ ਜੇ ਕਿਸੇ ਨੂੰ ਰਸੌਲੀ ਹੈ ਤਾਂ ਉਹਨੂੰ ਪ੍ਰੈਗਨੈਂਸੀ ਨਹੀਂ ਹੋ ਸਕਦੀ। ਨਹੀਂ, ਮੇਰੇ ਕੋਲ ਬਹੁਤ ਬਹੁਤ ਪੇਸ਼ੈਂਟ, ਈਵਨ ਇੱਕ ਪੇਸ਼ੈਂਟ ਦੇ ਤਾਂ 10 ਸੈਂਟੀਮੀਟਰ ਦਾ ਫਿਬਰੋਇਡ ਸੀਗਾ, ਉਹਦਾ ਵੀ ਹੁਣ ਬੇਟਾ ਬਿਲਕੁਲ ਠੀਕ ਠਾਕ ਹੋਇਆ, ਠੀਕ ਹੈ। ਇੱਕ ਪੇਸ਼ੈਂਟ ਦੇ ਪੰਜ ਰਸੌਲੀਆਂ ਸੀ, ਉਹਦਾ ਵੀ ਬਿਲਕੁਲ ਠੀਕ ਠਾਕ, ਡਿਲੀਵਰੀ ਵੀ ਨਾਰਮਲ ਹੋਈ ਹੈ। ਤਾਂ ਇਹ ਕਹੀਂ ਮਤਲਬ ਕੋਈ ਪਾਰਟਿਕੂਲਰ ਰੀਜ਼ਨ ਹੋ ਸਕਦਾ, ਲੇਕਿਨ ਇਹ ਕੋਈ ਰੀਜ਼ਨ ਨਹੀਂ ਹੈ ਕਿ ਜਿਹਦੇ ਕਰਕੇ ਪ੍ਰੈਗਨੈਂਸੀ ਨਹੀਂ ਹੋ ਸਕਦੀ। ਤਾਂ ਇਸ ਕਰਕੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਦੂਸਰੀ ਗੱਲ ਹੁੰਦੀ ਹੈ ਕਿ ਪੇਸ਼ੈਂਟ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਜੇ ਯੂਟਰਸ ਨਹੀਂ ਕਢਾਣਾ ਤਾਂ ਰਸੌਲੀ ਕਢਾ ਲਓ। ਜੇ ਉਹ ਵੱਧ ਨਹੀਂ ਰਹੀ ਨਾ ਬੇਟਾ, ਫਿਰ ਨਾ ਛੇੜੋ। ਰੀਜ਼ਨ ਇਹ ਹੈ ਕਿ ਜਦੋਂ ਤੁਸੀਂ ਇੱਕ ਵਾਰ ਰਸੌਲੀ ਨਿਕਲਵਾ ਵੀ ਲਈ ਤਾਂ ਕੀ ਚਾਂਸ ਹੈ ਕਿ ਦੁਬਾਰਾ ਨਹੀਂ ਬਣੇਗੀ? ਠੀਕ ਹੈ ਨਾ? ਤਾਂ ਇਸ ਕਰਕੇ ਉਹਦਾ ਫੋਲੋ ਅਪ ਰੱਖਣਾ ਜ਼ਰੂਰੀ ਹੈ। ਜੇ ਫੋਲੋ ਅਪ ਦੇ ਵਿੱਚ ਉਹਦਾ ਸਾਈਜ਼ ਅਬਰਪਟਲੀ ਨਹੀਂ ਵੱਧ ਰਿਹਾ, ਤਾਂ it is better to ਕਿ ਉੱਥੇ ਹੀ ਆਪਾਂ ਨੂੰ ਛੱਡ ਦਈਏ ਔਰ ਜਿਹੜਾ ਸਿੰਪਲ ਟ੍ਰੀਟਮੈਂਟ ਹੈ, ਬਸ ਉਹ ਲੈਣਾ ਚਾਹੀਦਾ।
ਤੇ ਮੈਮ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਬਿਨਾਂ ਆਪਰੇਸ਼ਨ ਤੋਂ ਵੀ ਠੀਕ ਹੋ ਸਕਦੀਆਂ ਨੇ, ਜੇ ਆਪਣੇ ਯੂਟਰਸ ਤੋਂ ਬਿਨਾਂ ਕਿਸੇ ਹੋਰ ਕਿਸੇ ਬਾਡੀ ਪਾਰਟਸ ਕਿਸੇ ਨੂੰ ਲੱਗਦਾ ਵੀ ਮੇਰੇ ਗੰਢ ਹੈ ਕਿਸੇ ਵੀ, ਹਨਾ, ਆਪਣੇ ਸਰੀਰ ਦੇ ਅੰਗ 'ਚ, ਤਾਂ ਉਹ ਵੀ ਕਈ ਵਾਰ ਜੇ ਉਹ ਮਤਲਬ
ਮੈਮ, ਇਹ ਜ਼ਿਆਦਾ ਕਰਨਾ ਜਿਹੜੀ ਸਿਸਟ ਹੁੰਦੀ ਹੈ, ਜਿਹੜੀ ਪਾਣੀ ਵਾਲੀ, ਇਹ ਬਿਨਾਈਨ ਹੀ ਹੁੰਦੀ ਹੈ। ਕਈਆਂ ਦੇ ਐਜ਼ ਸੱਚ ਹੀ ਪਈ ਰਹਿੰਦੀ ਹੈ ਜਦ ਤੱਕ ਉਹ ਕਿਸੇ ਵੀ ਫੰਕਸ਼ਨਲ ਜਾਂ ਸਟਰਕਚਰਲ ਪ੍ਰੋਬਲਮ ਨਹੀਂ ਕਰਦੇ, ਕਿ ਕਿਸੇ ਉਸ ਆਰਗਨ ਦੇ ਵਿੱਚ ਕੋਈ ਵੀ ਖਰਾਬੀ ਨਹੀਂ ਕਰ ਰਿਹਾ, ਤਾਂ ਉਹ ਕੁਛ ਜ਼ਰੂਰਤ ਨਹੀਂ ਹੁੰਦੀ, ਉਹਨੂੰ ਛੇੜਨ ਦੀ ਵੀ ਜ਼ਰੂਰਤ ਨਹੀਂ ਹੈ।
ਕਢਾਉਣ ਦੀ ਕੋਈ ਲੋੜ ਨਹੀਂ।
ਫੋਲੋ ਅਪ ਦੀ ਜ਼ਰੂਰਤ ਜ਼ਰੂਰ ਹੈ, ਲੇਕਿਨ ਹਾਂ, ਮੈਂ ਇਹ ਨਹੀਂ ਕਹਿੰਦੀ ਕਿ ਉਹਨੂੰ ਛੇੜਨ ਦੀ ਜ਼ਰੂਰਤ ਹੈ।
ਤੇ ਇਹਦਾ ਸਹੀ ਟ੍ਰੀਟਮੈਂਟ ਕੀ ਹੁੰਦਾ ਹੈ? ਜੇ ਤੁਸੀਂ ਮੈਡੀਕਲੀ, ਮਤਲਬ ਬਿਨਾਂ ਆਪਰੇਸ਼ਨ ਤੋਂ ਉਹ ਫੋਲੋ ਕਰ ਰਹੇ ਹੋ ਕਿਸੇ ਚੀਜ਼ ਨੂੰ, ਤਾਂ ਉਹਨਾਂ ਨੂੰ ਕਿਹੜਾ ਸਹੀ ਟ੍ਰੀਟਮੈਂਟ ਫੋਲੋ ਕਰਨਾ
ਮੈਮ, ਜਿਹੜੇ ਸਿਸਟ ਦੀ ਗੱਲ ਹੈ, ਪਹਿਲਾਂ ਤਾਂ ਪੇਸ਼ੈਂਟ ਨੂੰ ਆਪਣਾ ਇਨਫੈਕਸ਼ਨ ਠੀਕ ਰੱਖਣਾ ਚਾਹੀਦਾ, ਜੇ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਨਫੈਕਸ਼ਨ ਹੈ। ਸੈਕੰਡਲੀ, ਉਹਨੂੰ ਆਪਣੇ ਹਾਰਮੋਨਸ ਦਾ ਧਿਆਨ ਰੱਖਣਾ ਚਾਹੀਦਾ ਕਿ ਹਾਰਮੋਨਸ ਤਾਂ ਨਹੀਂ ਉਹਨਾਂ ਦੇ, ਜਿਹੜਾ ਐਸਟ੍ਰੋਜਨ ਦੀ ਸਿਕ੍ਰੀਸ਼ਨਸ ਤਾਂ ਨਹੀਂ ਜ਼ਿਆਦਾ ਹੋ ਰਹੀਆਂ, ਹਾਰਮੋਨਲ ਟੈਸਟ ਹੁੰਦੇ ਆ ਉਹਨਾਂ ਦਾ। ਤੀਸਰਾ ਜਿਹੜਾ ਮੈਂ ਹਮੇਸ਼ਾ ਹੀ ਕਹਿੰਦੀ ਆ, ਇੱਕ ਹੈਲਦੀ ਐਟਮੋਸਫੇਅਰ ਪਲੱਸ ਇੱਕ ਹੈਲਦੀ ਡਾਈਟ। ਉਹ ਹਮੇਸ਼ਾ ਇਹਨਾਂ ਚੀਜ਼ਾਂ ਨੂੰ, ਜਿੰਨਾ ਤੁਹਾਡਾ ਕਰੂਸੀਫਰ ਵੈਜੀਟੇਬਲਸ ਹੈ, ਜਿੰਨਾ ਤੁਸੀਂ ਲੈਟਸ ਵਗੈਰਾ ਜ਼ਿਆਦਾ ਲੈਂਦੇ ਹੋ, ਉਹ ਪੇਸ਼ੈਂਟ ਨੂੰ ਇਹਦੇ ਚਾਂਸਸ ਕਾਫੀ ਘੱਟ ਜਾਂਦੇ ਆ। ਮਸ਼ਰੂਮ ਰੈਗੂਲਰ ਲੈਣੀ ਚਾਹੀਦੀ ਹੈ, ਤਾਂ ਉਹਦੇ 'ਚ ਕਵਰ ਹੋ ਜਾਂਦਾ। ਹਾਂ, ਜਿਹਦਾ ਸਾਈਜ਼ ਕਾਫੀ ਜ਼ਿਆਦਾ ਹੈ ਜਾਂ ਇੰਡੀਕੇਸ਼ਨ ਹੈ ਕਿ ਪੇਸ਼ੈਂਟ ਨੂੰ ਬਹੁਤ clot ਆਉਂਦੇ ਆ, 10 ਦਿਨ ਤੋਂ ਜ਼ਿਆਦਾ ਬਲੀਡਿੰਗ ਹੈ, ਉੱਥੇ ਅਸੀਂ ਸਰਜਰੀ ਰਿਕਮੈਂਡ ਕਰਦੇ ਹਾਂ। ਇਸ ਤੋਂ ਇਲਾਵਾ ਜੇ ਨਾਰਮਲ ਪੀਰੀਅਡਸ ਆ ਰਹੇ ਆ ਤਾਂ ਕਿਸੇ ਸਰਜਰੀ ਦੀ ਜ਼ਰੂਰਤ ਨਹੀਂ ਹੈ।
ਮੈਮ, ਕਈ ਵਾਰ ਇੱਕ ਨਾ ਸਰੀਰ 'ਚ ਚਰਬੀ ਦੀਆਂ ਗੰਢਾਂ ਬਣ ਜਾਂਦੀਆਂ ਨੇ, ਉਹ ਕਈ ਵਾਰ ਮੋਟਾਪੇ ਕਰਕੇ ਵੀ ਹੋ ਜਾਂਦਾ
ਮੈਮ, ਉਹਨੂੰ ਲਾਈਪੋਮਾ ਕਹਿੰਦੇ ਆ। ਉਹ ਲਾਈਪੋਮਾ ਹੁੰਦਾ। ਉਹ ਤੁਸੀਂ ਇੱਕ ਵਾਰੀ FNAC ਆਪਣਾ ਟੈਸਟ ਹੁੰਦਾ, ਉਹ ਫਾਈਨ ਨੀਡਲ, ਉਹ ਟੈਸਟ ਕਰਵਾ ਲਓ। ਉਹ ਤਾਂ ਇੱਕ ਜਿੱਦਾਂ ਅਸੀਂ ਨਾ ਸਿੰਪਲ ਮੈਂ ਆਇਲ ਵਗੈਰਾ ਅਸੀਂ ਦਿੰਦੇ ਆ, ਉਹ ਮਸਾਜ ਕਰਦੇ ਆ, ਪਲੱਸ ਆਪਣਾ ਡਾਈਟ ਪਲਾਨ ਦਿੰਦੇ ਆ, ਉਹਦੇ ਨਾਲ ਹੀ ਕਵਰ ਹੋ ਜਾਂਦੇ। ਉਹ ਤਾਂ ਰਿਮੂਵ ਕਰਵਾਉਣ ਦਾ ਨਹੀਂ ਜ਼ਿਆਦਾ ਅਸੀਂ ਤਾਂ ਨਹੀਂ ਕਦੇ ਵੀ ਕਹਿੰਦੇ, ਕਿਉਂਕਿ ਜਿੰਨਾ ਕਿੱਥੇ ਕਿੱਥੇ ਰਿਮੂਵ ਕਰਵਾਉਂਗੇ ਉਹ, ਹਨਾ? ਤਾਂ it is always better ਕਿ ਉਹ ਜਿਹੜੇ ਸਿੰਪਲ ਟ੍ਰੀਟਮੈਂਟ ਆ, ਉਹਦੇ ਨਾਲ ਹੀ ਕਵਰ ਹੋ ਜਾਏ।
ਤੇ ਇੱਕ ਵਾਰ ਕਈ ਵਾਰ ਜਿਵੇਂ ਆਪਾਂ ਕਹਿੰਦੇ ਵੀ ਸਾਡੀ ਬਾਡੀ ਦੇ ਵਿੱਚ ਬਲੱਡ ਕਲੌਟਸ ਬਣ ਜਾਂਦੇ ਆ, ਖੂਨ ਇਕੱਠਾ ਹੋ ਜਾਂਦਾ। ਮੈਮ, ਉਹ ਖੂਨ ਕਈ ਵਾਰ ਸਾਡਾ ਗਾੜਾ ਹੋ ਕੇ ਜੰਮ ਕਿਉਂ ਜਾਂਦਾ ਇੱਕ ਜਗ੍ਹਾ ਤੇ?
ਉਹ ਸਕਿਨ ਦੀ ਗੱਲ ਕਰ ਰਹੇ ਹੋ?
ਹਾਂਜੀ, skin ਤੇ।
ਦੇਖੋ, ਇਹ ਨਾ ਜ਼ਿਆਦਾਤਰ ਜਿਹੜਾ ਹੁੰਦਾ ਹੈ, ਪੇਸ਼ੈਂਟ ਦੀ ਸਰਜਰੀ ਤੋਂ ਬਾਅਦ ਦੀ ਜਾਂ ਕਿਸੇ ਦੀ ਸੱਟ ਲੱਗਣ ਦੀ ਹਿਸਟਰੀ ਹੁੰਦੀ ਆ, ਉਹਦੇ ਵਿੱਚ ਕਈ ਵਾਰ ਜਿਹੜੇ ਕਲੌਟਸ ਹੁੰਦੇ ਨਾ, ਉਹ ਬਲੱਡ ਦੇ ਵਿੱਚ ਘੁੰਮਣੇ ਸ਼ੁਰੂ ਹੋ ਜਾਂਦੇ ਆ। ਤਾਂ ਉਹਦੇ ਲਈ ਡੀਵੀਟੀ ਟੈਸਟ ਵੀ ਹੁੰਦੇ ਆ, ਉਹਦੇ ਲਈ ਜਾਣਾ ਚਾਹੀਦਾ ਔਰ ਉਹ ਕਈ ਵਾਰ ਖੂਨ ਪਤਲਾ ਹੋਣ ਦੀ ਦਵਾਈ ਵੀ ਦੇ ਦਿੰਦੇ ਆ। ਤਾਂ ਉਹ ਜਾਂ ਕਿਸੇ ਦੀ ਸਰਜਰੀ ਹੋਈ ਹੋਵੇ ਜਾਂ ਕਿਸੇ ਦਾ ਕੋਈ ਐਕਸੀਡੈਂਟ ਹੋਇਆ ਹੋਵੇ, ਤਾਂ ਉਹਦੇ ਵਿੱਚ ਜਿਹੜੇ ਬਲੱਡ ਹੈ ਨਾ, ਉਹ ਸਰਕੂਲੇਸ਼ਨ 'ਚ ਜਾਣਾ ਸ਼ੁਰੂ ਹੋ ਜਾਂਦਾ, ਉਹਦੇ ਕਰਕੇ ਹੁੰਦਾ। ਉਹ ਬਿਲਕੁਲ ਡਿਫਰੈਂਟ ਚੀਜ਼ ਹੈ।
ਤੇ ਜਿਹੜਾ ਆਪਾਂ ਮੈਂ ਜਿਵੇਂ ਮੋਟਾਪੇ ਤੇ ਤੁਹਾਨੂੰ ਪਹਿਲਾਂ ਹੀ ਪੁੱਛਿਆ ਵੀ ਜੇ ਕੋਈ ਜਿਹਦਾ weight ਵੱਧ ਆ ਜਾਂ ਕੋਈ ਵੱਧ ਮੋਟਾ ਹੈ, ਤਾਂ ਇਹ ਵੱਧ ਚਾਂਸਸ ਹੁੰਦੇ ਨੇ, ਜਿਵੇਂ ਕਈ ਵਾਰ ਜਿਵੇਂ ਆਪਾਂ ਕਿਉਂਕਿ ਮੋਟਾਪਾ ਬਹੁਤ ਸਾਰੀਆਂ ਬਿਮਾਰੀਆਂ ਨਾਲ ਲੈ ਕੇ ਆਉਂਦਾ ਹੈ ਨਾ, ਤੇ ਆਪਣੀ ਡਾਈਟ ਵੀ ਸਹੀ ਨਹੀਂ ਹੁੰਦੀ, ਤਾਂ ਹੀ ਆਪਾਂ ਮੋਟੇ ਹੁੰਦੇ ਆ। ਇਹ ਇੱਕ ਕਾਰਨ ਬਣਦਾ ਮੋਟਾਪਾ ਵੀ ਉਹ ਸਾਡੇ ਸਰੀਰ ਦੇ ਵਿੱਚ?
ਮੈਮ, ਦੇਖੋ, ਜਿਹੜਾ ਓਬੀਜ਼ ਪੇਸ਼ੈਂਟ ਹੈ ਨਾ, ਉਹ ਹਮੇਸ਼ਾ ਪ੍ਰੋਨ ਟੂ ਡਿਜ਼ੀਜ਼ਸ ਹੁੰਦਾ ਹੈ। ਮੈਂ ਪਤਲੇ ਪੇਸ਼ੈਂਟ 'ਚ ਫਿਬਰੋਇਡ ਦਾ ਇਹਦੇ ਨਾਲ ਜ਼ਿਆਦਾ ਲੈਣਾ ਦੇਣਾ ਨਹੀਂ ਹੈ, ਲੇਕਿਨ ਹਾਂ, ਇਹ ਚੀਜ਼ ਹੋ ਜਾਂਦੀ ਹੈ ਕਿ ਉਹਦੇ ਵਿੱਚ ਹਾਰਮੋਨਲ ਡਿਸਟਰਬੈਂਸ ਹੋਣ ਦੇ ਚਾਂਸਸ ਜ਼ਿਆਦਾ ਹੁੰਦੇ ਆ। ਤਾਂ ਇਸ ਕਰਕੇ ਉਹਨਾਂ ਨੂੰ ਜਿਹੜੇ ਥਾਇਰਾਇਡ ਦਾ ਰਿਸਕ ਹੋ ਗਿਆ, ਬਾਕੀ ਚੀਜ਼ਾਂ ਦੇ ਰਿਸਕ ਹੈ, ਹਾਈਪਰ ਗਲਾਈਸੀਮੀਆ ਹੋ ਗਿਆ, ਸ਼ੂਗਰ ਹੋ ਗਿਆ, ਉਹਨਾਂ ਦੇ ਚਾਂਸਸ ਵੱਧ ਜਾਂਦੇ ਆ। ਠੀਕ ਹੈ, ਮੈਟਾਬੋਲਿਜ਼ਮ ਸਲੋ ਹੁੰਦਾ ਉਹਨਾਂ ਦਾ, ਤਾਂ ਇਸ ਕਰਕੇ ਉਹ ਪ੍ਰੋਨ ਹੁੰਦੇ ਆ, ਪਰ ਪਾਰਟਿਕੂਲਰਲੀ ਸਿਰਫ ਉਹਨਾਂ ਦੇ ਵਿੱਚ ਹੋਣਗੀਆਂ ਨਹੀਂ, ਇਹ ਨਹੀਂ।
ਤੇ ਮੈਮ, ਐਕਸਰਸਾਈਜ਼ ਇਹਦੇ ਵਿੱਚ ਕਿੰਨਾ ਕੁ ਹੈਲਪ ਕਰਦੀ ਹੈ?
ਐਕਸਰਸਾਈਜ਼ ਦੇ ਵਿੱਚ ਮੈਮ, ਮੈਂ ਤੁਹਾਨੂੰ ਕਹਿੰਦੀ, ਜਦੋਂ ਸਰਕੂਲੇਸ਼ਨ ਅੱਛਾ ਹੁੰਦਾ, ਹੁਣ ਕਈ ਪੇਸ਼ੈਂਟ ਐਸੇ ਆ ਜਿਨ੍ਹਾਂ ਨੂੰ ਮੈਂ ਇੱਕ ਆਇਲ ਦਿੰਦੀ ਆ, ਉਹ ਨੀਚੇ ਮਸਾਜ ਕਰਦੇ ਆ। ਇਵਨ ਜਿਹੜੀ ਚਾਕਲੇਟ ਸਿਸਟ ਹੈ, ਉਹ ਵੀ ਕਈ ਪੇਸ਼ੈਂਟ ਦੇ ਕਵਰ ਹੋਏ ਆ, ਤਾਂ ਉਹ ਰੈਗੂਲਰ ਕਰਨਾ ਚਾਹੀਦਾ। ਇੱਕ ਮਲਾਸਨ ਹੁੰਦਾ, ਵਜਰਾਸਨ ਹੁੰਦਾ, ਰੈਗੂਲਰ ਉਹਨਾਂ ਨੂੰ ਕਰਨਾ ਚਾਹੀਦਾ। ਜਿੰਨਾ ਤੁਹਾਨੂੰ ਕਨਸਟੀਪੇਸ਼ਨ ਘੱਟ ਰਹੇਗੀ, ਜਿੰਨਾ ਤੁਹਾਡਾ ਬਾਉਲ ਮੂਵਮੈਂਟ ਐਕਟਿਵ ਰਹੇਗਾ, ਜਿੰਨਾ ਤੁਸੀਂ ਪ੍ਰਾਣਾਯਾਮ ਕਰੋਗੇ, ਇਹ ਚਾਂਸਸ ਜਿਹੜੇ ਆ ਇਹਦੇ ਗਰੋ ਹੋਣ ਦੇ ਕਾਫੀ ਘੱਟ ਜਾਂਦੇ ਆ।
ਤੇ ਮੈਮ, ਇੱਕ ਸਿੰਪਟਮਸ ਕੀ ਨੇ ਜਦੋਂ ਆਪਾਂ ਨੇ ਜਿਵੇਂ ਤੁਸੀਂ ਕਿਹਾ ਵੀ ਹਰ ਗੰਢ ਕੈਂਸਰ ਨਹੀਂ ਹੁੰਦੀ ਹੈ ਨਾ, ਕਿਉਂਕਿ ਆਪਾਂ ਸਭ ਤੋਂ ਵੱਡਾ ਡਰ ਹਰ ਪੇਸ਼ੈਂਟ ਨੂੰ ਇਹੀ ਹੁੰਦਾ ਵੀ ਕਿਤੇ ਇਹ ਗੰਢ ਉਹ ਬਿਮਾਰੀ ਦੀ ਤਾਂ ਨਹੀਂ ਹੈਗੀ, ਹੈ ਨਾ। ਪਹਿਲਾਂ ਤਾਂ ਵੀ ਉਹਦਾ ਕਿਵੇਂ ਪਤਾ ਲੱਗਦਾ ਵੀ ਜੋ ਕੈਂਸਰ ਦੀ ਗੰਢ ਆ?
ਜੇ ਕੈਂਸਰ ਦੀ ਜਗ੍ਹਾ ਪਹਿਲਾਂ ਇਹ ਦੇਖੋ ਕਿ ਤੁਹਾਡੀ ਬਾਡੀ 'ਚ ਫਿਬਰੋਇਡ ਹੈ ਜਾਂ ਨਹੀਂ ਹੈ, ਕਦੋਂ ਡਾਕਟਰ ਦੇ ਕੋਲ ਜਾਣਾ ਚਾਹੀਦਾ। ਜੇ ਕਿਸੇ ਪੇਸ਼ੈਂਟ ਨੂੰ ਹੈਵੀ ਬਲੀਡਿੰਗ ਹੁੰਦੀ ਹੈ, ਜਿੱਦਾਂ ਕਿ 5 ਟੂ 6 ਡੇਜ਼ ਤੋਂ ਜ਼ਿਆਦਾ ਹੈਵੀ ਪੀਰੀਅਡਸ ਆ ਰਹੇ ਆ, ਤਾਂ ਉਹਨਾਂ ਨੂੰ ਇੱਕ ਰੂਟੀਨ ਚੈੱਕਅਪ ਆਪਣਾ ਜ਼ਰੂਰ ਕਰਵਾ ਲੈਣਾ ਚਾਹੀਦਾ। ਇੰਟਰਕੋਰਸ ਦੇ ਟਾਈਮ ਕੋਈ ਬਲੀਡਿੰਗ ਹੁੰਦੀ ਹੈ ਤਾਂ ਜ਼ਰੂਰ ਜਾਣਾ ਚਾਹੀਦਾ। ਨਾਰਮਲ ਸਾਈਕਲ 28 ਤੋਂ 32 ਦਿਨਾਂ ਦਾ, 35 ਦਿਨਾਂ ਦਾ ਹੁੰਦਾ। ਜੇ 28 ਦਿਨ, ਮਤਲਬ ਜਿੱਦਾਂ 22 ਦਿਨ ਤੋਂ 35 ਦਿਨ ਦਾ ਹੁੰਦਾ, ਜੇ 22 ਦਿਨ ਤੋਂ ਵਿੱਚ ਕਿਸੇ ਨੂੰ ਬਲੀਡਿੰਗ ਬਾਰ-ਬਾਰ ਕਦੇ ਹੋ ਗਈ, ਕਦੇ ਹਟ ਗਈ, ਤਾਂ ਇਹ ਬਹੁਤ ਮੇਜਰ ਰੀਜ਼ਨ ਹੈ ਕਿ ਤੁਹਾਨੂੰ ਇੱਕ ਵਾਰ ਡਾਕਟਰ ਨੂੰ ਜ਼ਰੂਰ ਮਿਲ ਲੈਣਾ ਚਾਹੀਦਾ, ਠੀਕ ਹੈ। ਔਰ ਦੂਸਰਾ, ਜਿਹੜੀ ਅਲਟਰਾਸੋਨੋਗ੍ਰਾਫੀ ਹੈ, ਸੀਟੀ ਸਕੈਨ ਹੈ, MRIs are there, ਤਾਂ ਉਹ ਡਿਫਰੈਂਸ਼ੀਏਟ ਕਰ ਦਿੰਦੇ ਆ। ਲੇਕਿਨ ਫੋਲੋ ਅਪ is must ਕਿ ਮੇਨ ਜਿਹੜੇ ਇਹ ਸਿੰਪਟਮ ਹੈ, ਤਾਂ ਤੁਹਾਨੂੰ ਇੱਕ ਵਾਰ ਆਪਣੇ ਡਾਕਟਰ ਨੂੰ ਜ਼ਰੂਰ ਮਿਲ ਲੈਣਾ ਚਾਹੀਦਾ।
ਤੇ ਇਹ ਤੋਂ ਬਿਨਾਂ ਮੈਮ, ਜੇ ਆਪਣੇ ਸਰੀਰ ਦੇ ਕਿਸੇ ਹੋਰ ਹਿੱਸੇ ਤੇ ਹੈ, ਕਿਉਂਕਿ ਵੱਖਰੇ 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 ਤਰ੍ਹਾਂ ਦੇ ਕੈਂਸਰ ਨੇ, ਹਨਾ? ਜਿਵੇਂ ਤੁਸੀਂ ਪਹਿਲਾਂ ਵੀ ਮੈਨੂੰ ਦੱਸ ਰਹੇ ਸੀ ਵੀ ਬ੍ਰੈਸਟ ਕੈਂਸਰ ਆ, ਫਿਰ ਬਲੱਡ ਕੈਂਸਰ ਆ, ਸਕਿਨ ਕੈਂਸਰ ਆ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਤਾਂ ਜੇ ਕਿਤੇ ਵੀ ਕੋਈ ਪ੍ਰੋਬਲਮ ਹੈ ਤਾਂ ਉਹਦੇ ਕਿਉਂਕਿ ਵੱਖਰੇ ਵੱਖਰੇ ਸਿੰਪਟਮਸ ਨੇ।
ਦੇਖੋ, ਇੱਕ ਚੀਜ਼ ਯਾਦ ਰੱਖੋ ਕਿ ਜੇ ਕਿਸੇ ਪੇਸ਼ੈਂਟ ਦਾ ਐਬਰਪਟਲੀ weight ਘਟ ਰਿਹਾ, ਤਾਂ ਉਹਨੂੰ ਜ਼ਰੂਰ ਇੱਕ ਰੂਟੀਨ ਚੈੱਕਅਪ ਕਰਵਾ ਲੈਣਾ ਚਾਹੀਦਾ। ਜੇ ਉਹਨੂੰ ਭੁੱਖ ਲੱਗਣੀ ਘੱਟ ਹੋ ਰਹੀ ਹੈ, ਬਾਲ ਜ਼ਿਆਦਾ ਗਿਰ ਰਹੇ ਹੈ, ਇਹ ਵੈਸੇ ਵੀ ਰੂਟੀਨ 'ਚ ਹੋ ਜਾਂਦਾ, ਲੇਕਿਨ ਇੱਕ ਬਲੱਡ ਟੈਸਟ ਜ਼ਰੂਰ ਉਹਨਾਂ ਨੂੰ ਕਰਵਾ ਲੈ ਜਿਨ੍ਹਾਂ ਦੀ ਇਮਿਊਨਿਟੀ ਘਟਣੀ ਸ਼ੁਰੂ ਹੋ ਜਾਂਦੀ ਹੈ। ਠੀਕ ਹੈ, ਕਈ ਪੇਸ਼ੈਂਟ ਤਾਂ ਰੂਟੀਨ ਇੱਕ ਸੀਬੀਸੀ ਕਰਵਾਉਣ ਆਉਂਦੇ ਆ, ਉਹਦੇ 'ਚ ਬਲੱਡ ਕੈਂਸਰ ਦੀ ਇੰਡੀਕੇਸ਼ਨ ਆਣੀ ਸ਼ੁਰੂ ਹੋ ਜਾਂਦੀਆਂ। ਤਾਂ 6 ਮਹੀਨੇ ਬਾਅਦ, ਸਾਲ 'ਚ ਇੱਕ ਵਾਰ ਆਪਣੇ ਰੂਟੀਨ ਦੇ ਬਲੱਡ ਟੈਸਟ ਜ਼ਰੂਰ ਜ਼ਰੂਰ ਕਰਵਾ ਲੈਣੇ ਚਾਹੀਦੇ ਆ। ਕੁਝ ਨਹੀਂ ਜਾਂਦਾ, ਪਰਮਾਤਮਾ ਕਰੇ ਸਭ ਦੀ ਰਿਪੋਰਟਸ ਜਿਹੜੀਆਂ ਉਹ ਠੀਕ ਆਣ। ਲੇਕਿਨ ਹਾਂ, you should, ਦੇਖੋ, ਸਭ ਤੋਂ ਚੀਜ਼ ਕੀ ਹੁੰਦੀ ਹੈ ਕਿ ਕੋਈ ਵੀ ਚੀਜ਼ ਹੋਏ ਨਾ, ਇੱਕ ਹੁੰਦੀ ਹੈ ਆਪਣੀ ਆਪ ਆਪਣੀ ਇੰਟਿਊਸ਼ਨ ਕਿ ਮੇਰੀ ਬਾਡੀ ਹੁਣ ਮੇਰਾ ਸਾਥ ਨਹੀਂ ਦੇ ਰਹੀ ਜਾਂ ਮੈਨੂੰ ਕੋਈ ਵੀਕਨੈਸ ਲੱਗ ਰਹੀ ਹੈ, ਤਾਂ ਜਾਣ 'ਚ ਕੋਈ ਬੁਰਾਈ ਵੀ ਨਹੀਂ ਹੈ ਨਾ। ਹਾਂ, ਇੱਕ ਰੂਟੀਨ ਚੈੱਕਅਪ ਦੇ ਨਾਲ ਤੁਹਾਨੂੰ ਸਾਰਾ ਪਤਾ ਲੱਗ ਜਾਂਦਾ। ਜਿੱਦਾਂ ਸਪੈਸ਼ਲੀ ਕਿਸੇ ਪੇਸ਼ੈਂਟ ਨੂੰ ਬਿਨਾਂ ਗੱਲ ਤੋਂ ਲੂਜ਼ ਮੋਸ਼ਨ ਲੱਗ ਜਾਂਦੇ ਆ, ਬਿਨਾਂ ਗੱਲ ਤੋਂ ਕਨਸਟੀਪੇਸ਼ਨ ਹੋ ਜਾਂਦੀ ਹੈ, ਕਾਫੀ ਦਿਨ ਲੂਜ਼ ਮੋਸ਼ਨ ਰਹਿੰਦੇ ਆ, ਫਿਰ ਉਸ ਤੋਂ ਬਾਅਦ ਉਹਨੂੰ ਫਿਰ ਲੱਗਦਾ ਕਿ ਹੁਣ ਕਬਜ਼ ਹੋ ਗਈ, ਤਾਂ ਇਹ ਆਪਣੇ ਰੂਟੀਨ ਚੈੱਕਅਪ ਕਰਵਾ ਲੈਣੇ ਚਾਹੀਦੇ ਆ।
ਤੇ ਇਹ ਜਿਹੜੀਆਂ ਤੁਸੀਂ ਚੀਜ਼ਾਂ ਦੱਸ ਰਹੇ ਹੋ, ਲੂਜ਼ ਮੋਸ਼ਨ, ਵਾਲ ਝੜਨੇ, ਤਾਂ ਇਹ ਸਿੰਪਟਮਸ ਹੋ ਸਕਦੇ ਆ?
It could be, ਪੱਕੇ ਨਹੀਂ ਹੈ, ਲੇਕਿਨ ਇਹ ਹੋ ਸਕਦੇ ਆ। ਜੇ ਕਿਸੇ ਦਾ ਅਬਰਪਟਲੀ weight ਘਟ ਰਿਹਾ ਨਾ, ਤਾਂ ਉਹਨੂੰ ਡਾਕਟਰ ਨੂੰ ਕੰਸਲਟ ਜ਼ਰੂਰ ਕਰ ਲੈਣਾ ਚਾਹੀਦਾ।
ਤੇ ਜਿਵੇਂ ਮੈਮ ਆਪਾਂ ਗੰਢਾਂ ਦੀ ਗੱਲ ਕਰ ਰਹੇ ਹਾਂ ਨਾ, ਯੂਟਰਸ 'ਚ ਹੁੰਦੀਆਂ ਨੇ, ਹੋਰ ਬਾਡੀ ਪਾਰਟਸ 'ਚ ਹੁੰਦੀਆਂ ਨੇ, ਤਾਂ ਜਿਵੇਂ ਤੁਸੀਂ ਕਿਹਾ ਵੀ ਕਈਆਂ ਦਾ ਕੋਈ ਖਤਰਾ ਨਹੀਂ ਹੁੰਦਾ, ਜੇ ਉਹ ਵੱਧ ਨਹੀਂ ਰਹੀਆਂ ਤਾਂ ਕੋਈ ਨਹੀਂ, ਜੋ ਮਟਰ ਦੇ ਦਾਣੇ ਜਿਹੜੀਆਂ ਹਨਾ। ਤਾਂ ਪਰ ਤੁਹਾਨੂੰ ਕਿੰਨਾ ਕੇਸਿਸ ਦੇ ਵਿੱਚ ਜਾਂ ਕਦੋਂ ਡਾਕਟਰ ਕੋਲ ਜਾਣਾ ਚਾਹੀਦਾ ਵੀ ਹੁਣ ਮੈਨੂੰ ਲੱਗ ਰਿਹਾ ਵੀ ਇਹ ਕੁਝ ਪ੍ਰੋਬਲਮ ਆ? ਕਿਉਂਕਿ ਕਈ ਵਾਰ ਅਸੀਂ ਇਗਨੋਰ ਬੜਾ ਕਰਦੇ ਆ ਨਾ ਵੀ ਕੋਈ
ਇਗਨੋਰ ਹੀ ਤਾਂ ਸਭ ਤੋਂ ਜਿਹੜੀ ਚੀਜ਼ ਆ ਉਹ ਇਹੀ। ਤਾਂ ਮੈਂ ਸਾਰੇ ਅੱਜ ਵੀ ਇੱਕ ਪੇਸ਼ੈਂਟ ਨੂੰ ਮੈਂ ਇਹੀ ਗੱਲ ਕਹੀ ਹੈ ਕਿ ਮੈਂ ਉਹਨੂੰ ਕਿਹਾ, ਤੁਸੀਂ ਨਾ ਸੈਰ ਕਰਨ ਜਾਇਆ ਕਰੋ। ਕਹਿੰਦੀ, ਮੈਡਮ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ। ਮੈਂ ਕਿਹਾ, ਦੇਖੋ, ਮੇਰੀ ਗੱਲ ਸਮਝੋ, ਟਾਈਮ ਤਾਂ ਜਿਸ ਦਿਨ ਬੈੱਡ ਤੇ ਪੈ ਗਏ ਉਸ ਦਿਨ ਤਾਂ ਆਏਗਾ ਹੀ। ਟਾਈਮ ਉਸ ਦਿਨ ਥੋੜ੍ਹਾ ਨਾ ਲੈ ਕੇ ਆਣਾ ਤੁਸੀਂ। ਤਾਂ ਟਾਈਮ ਤੁਸੀਂ ਆਪਣੇ ਲਈ ਕੱਢਣਾ ਪਹਿਲਾਂ ਸ਼ੁਰੂ ਕਰੋ। ਜਦੋਂ ਕਿਸੇ ਵੀ ਪੇਸ਼ੈਂਟ ਦੀ ਹੈਵੀ ਬਲੀਡਿੰਗ ਹੈ ਜਾਂ ਉਹਨੂੰ clot ਆ ਰਿਹਾ ਜਾਂ ਉਹਨੂੰ ਲੱਗਦਾ ਕਿ ਉਹਦੇ ਮਤਲਬ ਕਿ 1-2 ਘੰਟੇ ਬਾਅਦ ਉਹਨੂੰ ਪੈਡ ਚੇਂਜ ਕਰਨਾ ਪੈਂਦਾ, ਇੰਨਾ ਹੈਵੀ ਫਲੋ ਹੈ, ਤਾਂ ਇੱਕ ਵਾਰ ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ। ਇੰਟਰਕੋਰਸ ਦੇ ਟਾਈਮ ਬਲੀਡਿੰਗ ਹੁੰਦੀ ਹੈ, ਇੰਟਰਮਿਟੈਂਟ ਬਲੀਡਿੰਗ ਹੁੰਦੀ ਹੈ, ਮਤਲਬ ਜਿਹਨੂੰ ਕਹਿੰਦੇ ਆ ਵਾਈਟ ਕਲਰ। ਔਰ ਹਾਂ, ਇੱਕ ਸਪੈਸ਼ਲੀ ਦੱਸਣਾ ਚਾਹੁੰਦੀ ਹਾਂ ਕਿ ਮੀਨੋਪੌਜ਼ ਤੋਂ ਬਾਅਦ ਜੇ ਕਿਸੇ ਨੂੰ 1 ਸਾਲ ਹੋ ਗਿਆ ਪੀਰੀਅਡਸ ਨਹੀਂ ਆਏ, ਉਸ ਤੋਂ ਬਾਅਦ ਇੱਕਦਮ ਹੈਵੀ ਫਲੋ ਆਂਦਾ। ਹੁਣ ਪਿੱਛੇ ਜੇ ਵੀ ਸਾਡੇ ਕੋਲ, ਮੇਰੇ ਕੋਲ ਆਏ ਸੀਗੇ ਇਧਰੋਂ ਹੁਸ਼ਿਆਰਪੁਰ ਦੇ ਕੋਲੋਂ ਮੈਮ, ਤਾਂ ਉਹਨਾਂ ਨੂੰ ਇਸ ਤਰ੍ਹਾਂ 2 ਸਾਲ ਬਾਅਦ ਬਲੀਡਿੰਗ ਸ਼ੁਰੂ ਹੋਈ ਹੈ। ਉਹਨਾਂ ਦੀ ਐਂਡੋਮੈਟਰੀਅਮ ਇੰਨੀ ਥਿਕਨਡ ਹੈ, ਉਹਦੇ ਚਾਂਸਸ ਹੋ ਜਾਂਦੇ ਆ। ਠੀਕ ਹੈ, ਤਾਂ ਫਿਰ ਘੱਟ ਤੋਂ ਘੱਟ ਪੇਸ਼ੈਂਟ ਆਪਣੇ ਇੱਕ Life style management, proper treatment ਵੱਲ ਤਾਂ ਲੱਗੇਗਾ ਨਾ। ਜੇ ਸਿੰਪਟਮ ਆਉਂਦੇ ਆ ਤਾਂ ਕਾਈਂਡਲੀ ਕਾਈਂਡਲੀ ਡਾਕਟਰ ਨੂੰ ਜ਼ਰੂਰ ਮਿਲੋ।
ਤੇ ਮੈਮ, ਇਹਦੇ ਵਿੱਚ ਡਾਈਟ ਦਾ ਵੀ ਬਹੁਤ ਵੱਡਾ ਹੱਥ ਆ, ਜੇ ਸਾਨੂੰ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ?
ਹਾਈਜੀਨ ਦਾ ਬਹੁਤ ਵੱਡਾ ਹੱਥ ਹੈ। ਤੇ ਜੇ ਕਿਸੇ ਪੇਸ਼ੈਂਟ ਨੂੰ ਲੱਗਦਾ ਕਿ ਉਹਨੂੰ ਕੀ ਕਹਿੰਦੇ ਪਾਣੀ ਵਾਲੀ ਰਸੌਲੀ, ਜਿਹਨੂੰ ਸਿਸਟ ਕਹਿੰਦੇ ਆ, ਤਾਂ ਉਹਨੂੰ ਆਪਣੇ ਹਾਈਜੀਨ ਦਾ, ਰਸੌਲੀ ਹੋ ਗਿਆ, ਯੂਟਰਸ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਪਾਣੀ ਬਹੁਤ ਜ਼ਿਆਦਾ ਪੀਣਾ ਚਾਹੀਦਾ। ਜਦੋਂ ਵੀ ਤੁਸੀਂ ਹਫਤੇ 'ਚ ਦੋ ਵਾਰ ਫਿਟਕਰੀ ਦੇ ਨਾਲ ਨੀਚੇ ਵਾਸ਼ ਜ਼ਰੂਰ ਕਰਨਾ ਚਾਹੀਦਾ। ਜੇ ਤੁਸੀਂ ਕਿਤੇ ਪਬਲਿਕ ਪਲੇਸ ਤੇ ਜਾਂਦੇ ਹੋ, ਹਾਈਜੀਨ ਵਾਸ਼ ਜ਼ਰੂਰ ਯੂਜ਼ ਕਰਨਾ ਚਾਹੀਦਾ। ਡਾਈਟ ਆਪਣੀ ਅੱਛੀ ਲੈਣੀ ਚਾਹੀਦੀ ਹੈ। ਤੁਹਾਨੂੰ ਆਪਣੀ ਡਾਈਟ ਦੇ ਵਿੱਚ ਰੋਜ਼ ਚੁਕੰਦਰ ਹੋ ਗਿਆ ਔਰ ਫਰਮੈਂਟਡ ਫੂਡ ਹੋ ਗਿਆ ਔਰ ਮਸ਼ਰੂਮ ਹੋ ਗਿਆ, ਬਰੋਕਲੀ ਹੋ ਗਿਆ, ਗ੍ਰੀਨ ਲੀਫੀ ਵੈਜੀਟੇਬਲਸ ਜ਼ਰੂਰ ਲੈਣੇ ਚਾਹੀਦੇ ਆ। ਇੱਕ ਛੋਟਾ ਬਾਉਲ ਫਰੂਟਸ ਦਾ ਜ਼ਰੂਰ ਲੈਣਾ ਚਾਹੀਦਾ। ਰਾਤ ਨੂੰ ਆਪਣੇ 7 ਤੋਂ 10 ਬਦਾਮ, ਕਿਸ਼ਮਿਸ਼ ਔਰ ਦੋ ਅਖਰੋਟ, ਇੱਕ ਅੰਜੀਰ, ਇਹ ਭਿਗੋ ਕੇ ਸਵੇਰੇ ਚਾਹੇ ਦੁੱਧ ਦੇ ਨਾਲ ਉਹਨੂੰ ਬਲੈਂਡ ਕਰਕੇ ਲੈ ਲਓ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗਦਾ, ਇਹ ਜ਼ਰੂਰ ਲੈਣਾ ਚਾਹੀਦਾ।
ਤੇ ਮੈਮ, ਜਿਹੜੀਆਂ ਗੰਢਾਂ ਹੁੰਦੀਆਂ ਨੇ, ਖੁਰ ਵੀ ਜਾਂਦੀਆਂ ਨੇ, ਮਤਲਬ ਸਾਡੀ ਬਾਡੀ 'ਚ ਹੀ ਉਹ ਦਵਾਈ ਨਾਲ?
ਨਹੀਂ, ਦੇਖੋ, ਪਤਾ ਇਹ ਚੀਜ਼ ਮੈਂ ਉਹੀ ਕਹਿ ਰਹੀ ਹਾਂ, ਡਿਪੈਂਡ ਕਰਦਾ ਕਿ ਤੁਸੀਂ ਕਿਹੜੀ ਸਟੇਜ ਤੇ ਆਏ ਹੋ। ਜਿਹੜੀ ਤੁਹਾਡੀ ਸਿਸਟ ਹੈ, ਓਵੇਰੀਅਨ ਸਿਸਟ ਤਾਂ ਅਸੀਂ ਬਹੁਤ ਠੀਕ ਕੀਤੀਆਂ, ਲੇਕਿਨ ਜਿਹੜੀ ਤੁਹਾਡੇ ਫਿਬਰੋਇਡ ਹੈ ਨਾ, ਉਹਨੂੰ ਉੱਥੇ ਰਿਸਟ੍ਰਿਕਟ ਕੀਤਾ ਜਾ ਸਕਦਾ ਕਿ ਇਹ ਵਧਣ ਨਾ। ਉਹਨੂੰ ਬਿਲਕੁਲ ਖਤਮ ਕਰਨਾ ਤਾਂ ਨਹੀਂ ਪੋਸੀਬਲ ਹੁੰਦਾ। ਹਾਂ, ਉਹ ਹੋਰ ਨਾ ਵਧਣ ਔਰ ਉਹਦਾ ਕੋਈ ਇਫੈਕਟ ਨਾ ਹੋਏ, ਉਹ ਹੋ ਜਾਂਦਾ ਹੈ ਟ੍ਰੀਟਮੈਂਟ। ਹਾਂ, ਜਿਹੜੀਆਂ ਪਾਣੀ ਵਾਲੀਆਂ ਜਿਹੜੀਆਂ ਰਸੌਲੀਆਂ, ਉਹ ਰਿਕਵਰ ਹੋ ਜਾਂਦੀਆਂ।
ਤੇ ਮੈਮ, ਇਹਦੇ ਟੈਸਟ ਕਿਹੜੇ ਹੁੰਦੇ ਨੇ, ਜੇ ਕਿਸੇ ਨੇ ਟੈਸਟ ਕਰਵਾਉਣੇ ਹੋਣ ਤਾਂ?
ਸਭ ਤੋਂ ਪਹਿਲਾਂ ਜਦੋਂ ਵੀ ਫਿਬਰੋਇਡ ਜਾਂ ਇਹ ਸਿੰਪਟਮ ਆਉਂਦੇ ਆ, ਸਭ ਤੋਂ ਪਹਿਲਾ ਟੈਸਟ ਜਿਹੜਾ ਆ ਉਹ ਅਲਟਰਾਸਾਊਂਡ ਹੁੰਦਾ। ਬੇਸਿਕ ਇੱਕ ਅਲਟਰਾਸਾਊਂਡ। ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਮੋਗ੍ਰਾਫੀ ਔਰ ਅਲਟਰਾਸਾਊਂਡ। ਦੇਖੋ, ਹੁਣ ਲੋਕ ਸਮਝਦਾਰ ਹੋ ਰਹੇ ਹੈ, ਹਨਾ? ਹੁਣ ਮੇਰੇ ਕੋਲ ਪਿੱਛੇ ਜੇ ਵੀ ਇੱਕ ਮੈਮ ਆਏ ਸੀ, ਉਹਨਾਂ ਦੀ ਫਰੈਂਡ ਨੂੰ ਪ੍ਰੋਬਲਮ ਆਈ ਆ, ਉਹਨਾਂ ਨੂੰ ਆਪਰੇਟ ਕਰਾਉਣਾ ਪਿਆ। ਉਹ ਨਾਲ ਦੀ ਨਾਲ ਆ ਗਏ ਕਿ ਮੈਮ, ਮੇਰਾ ਇੱਕ ਰੂਟੀਨ ਟੈਸਟ ਜ਼ਰੂਰ ਕਰਵਾ ਦਿਓ ਔਰ ਮੇਰਾ ਅਲਟਰਾਸਾਊਂਡ ਕਰਵਾ ਦਿਓ। ਔਰ ਦੇਖੋ, ਤੁਸੀਂ ਮੰਨੋ ਜਾਂ ਨਾ ਮੰਨੋ, ਉਹ ਅੱਛੇ ਨੋਬਲ ਟੀਚਿੰਗ ਪ੍ਰੋਫੈਸ਼ਨ 'ਚ ਹੈ, ਸਭ ਕੁਝ ਉਹਨਾਂ ਨੂੰ ਪਤਾ ਹੈ, ਸਟਿਲ ਉਹਨਾਂ ਦੇ B12 ਘੱਟ ਆਇਆ, D3 deficiency ਆਈ ਔਰ ਉਹੀ ਕਹਿ ਰਹੇ ਸੀਗੇ ਕਿ ਮੇਰੇ ਤੋਂ ਚੱਲਿਆ ਹੀ ਨਹੀਂ ਜਾਂਦਾ, ਮੈਂ ਕਲਾਸ ਲੈਂਦੀ ਹਾਂ ਤਾਂ ਮੇਰੀਆਂ ਪੂਰੀ ਲੈਗਸ ਦੇ ਵਿੱਚ ਪੇਨ ਹੈ। ਔਰ ਮੈਂ ਇਹ ਨਹੀਂ ਕਹਿੰਦੀ ਕਿ ਮੇਜਰ ਪ੍ਰੋਬਲਮ ਹੈ, ਲੇਕਿਨ ਇਹ ਉਹਨਾਂ ਦੀ ਨਾਰਮਲ ਰੂਟੀਨ 'ਚ ਉਹਨਾਂ ਨੂੰ ਬਹੁਤ ਤੰਗ ਕਰ ਰਿਹਾ। ਜਦੋਂ ਵੀ ਤੁਹਾਨੂੰ ਲੱਗਦਾ ਕਿ ਤੁਸੀਂ ਸਵੇਰੇ ਨਹੀਂ ਉੱਠ ਪਾ ਰਹੇ ਜਾਂ ਸਵੇਰੇ ਅੱਖਾਂ ਜਦੋਂ ਉੱਠਦੇ ਹੋ ਤਾਂ ਸੁੱਜੀਆਂ ਹੁੰਦੀਆਂ, ਤਾਂ you should go to the doctor. ਹਾਂ, ਇਹ ਜ਼ਰੂਰੀ ਹੈ।
ਤੇ ਮੈਮ, ਤੁਸੀਂ ਕਿਉਂਕਿ ਐਜ਼ ਅ ਡਾਕਟਰ, ਜਿਵੇਂ ਮੈਂ ਸਟਾਰਟਿੰਗ 'ਚ ਹੀ ਕਿਹਾ ਸੀ ਵੀ ਗੰਢ ਤੋਂ ਲੋਕ ਡਰਦੇ ਨੇ, ਹਨਾ? ਪਹਿਲਾਂ ਤਾਂ ਸਾਨੂੰ ਡਾਕਟਰ ਕੋਲ ਜਾਣ ਤੋਂ ਡਰ ਲੱਗਦਾ ਵੀ ਕਿਤੇ ਡਾਕਟਰ ਪਤਾ ਨਹੀਂ ਕੀ ਕਹਿ ਦੇਣਗੇ, ਵੀ ਕੋਈ ਵੱਡੀ ਪ੍ਰੋਬਲਮ ਨਾ ਹੋ ਗਈ ਹੋਵੇ। ਤਾਂ ਵੀ ਲੋਕ ਇਹ ਤੋਂ ਡਰਨ ਨਾ ਪਹਿਲਾਂ ਤਾਂ, ਹਨਾ, ਵੀ ਇਹਨੂੰ ਉਹ ਲੈਣ ਵੀ ਕੋਈ ਨਹੀਂ, ਇਹ ਵੈਸੇ ਵੀ ਕਈ ਵਾਰ ਕਿਸੇ ਹੋਰ ਕਾਰਨ ਕਰਕੇ ਹੋ ਸਕਦੀ ਆ। ਤਾਂ ਤੁਸੀਂ ਉਹਨਾਂ ਨੂੰ ਕੀ ਇਹਦੇ ਲਈ ਕੁਝ ਕਹਿਣਾ ਚਾਹੋਗੇ?
ਮੇਰੀ ਨਾ ਇੱਕ ਛੋਟੀ ਜਿਹੀ ਸੁਜੈਸ਼ਨ ਹੈ, ਜਿੱਦਾਂ ਨਾਰਮਲ ਰੂਟੀਨ 'ਚ ਵੀ ਮੇਰੇ ਕੋਲ ਪੇਸ਼ੈਂਟ ਆਉਂਦੇ, ਜਿੱਦਾਂ ਤੁਹਾਡੀ ਫਿੰਗਰ ਹੈ, ਹਨਾ, ਫਿੰਗਰ ਤੇ ਤੁਹਾਡੇ ਕੋਈ ਵੀ ਛੋਟੀ ਜਿਹੀ ਫਿੰਸੀ ਜਾਂ ਕੋਈ ਚੀਜ਼ ਹੋਈ ਹੈ ਤਾਂ ਪਹਿਲਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋਗੇ ਕਿ ਸਿੱਧਾ ਫਿੰਗਰ ਕੱਟ ਕਰਨ ਦੇ ਸੋਚੋਗੇ? ਨਹੀਂ ਸੋਚਦੇ ਨਾ। ਇਸ ਤਰ੍ਹਾਂ ਈਅਰ ਤੇ, ਨੋਜ਼ ਤੇ ਕਿਤੇ ਵੀ ਕੋਈ ਪ੍ਰੋਬਲਮ ਹੁੰਦੀ ਹੈ, ਯੂਟਰਸ ਦਾ ਸਭ ਤੋਂ ਵੱਡੀ ਵੀਕਨੈਸ ਇਹੀ ਹੈ ਕਿ ਉਹ ਜੇ ਜਰਾ ਜਿਹੀ ਪ੍ਰੋਬਲਮ ਆਉਂਦੀ, ਪੇਸ਼ੈਂਟ ਇੰਨਾ ਡਰ ਜਾਂਦਾ ਕਿ ਕਹਿ ਦੋ ਕਿ ਇਹਦੀ ਯੂਟਰਸ। ਹੁਣ ਜਿੱਦਾਂ ਮੈਂ ਹੁਣ ਰੂਟੀਨ 'ਚ ਵੀ ਇੱਕ ਪੇਸ਼ੈਂਟ ਆਇਆ ਸੀ, ਉਹਨੂੰ ਮੈਂ ਇਹੀ ਗੱਲ ਕਹੀ, ਮੈਂ ਕਿਹਾ ਤੁਸੀਂ ਤਾਂ ਕਹਿ ਰਹੇ ਹੋ ਕਿ you are 38 ਹੈ ਨਾ, ਤੁਸੀਂ ਯੂਟਰਸ ਰਿਮੂਵ ਕਰਾ ਦੋਗੇ, ਤੁਹਾਨੂੰ 50 ਸਾਲ, 55 ਸਾਲ ਵਾਲੇ ਸਿੰਪਟਮ ਹੁਣੇ ਹੀ ਆ ਜਾਣਗੇ, ਬੁਢਾਪਾ, ਜਿਹੜੇ ਰਿੰਕਲਸ ਆਣੇ ਆ, ਬਾਡੀ 'ਚ ਕੈਲਸ਼ੀਅਮ ਦੀ ਕਮੀ। ਜਦ ਤੱਕ ਇੰਡੀਕੇਸ਼ਨ ਨਹੀਂ ਹੈ, ਡਾਕਟਰ ਰਿਕਮੈਂਡ ਨਹੀਂ ਕਰ ਰਹੇ, ਕੋਈ ਮੇਜਰ ਤੁਹਾਨੂੰ ਇਸ਼ੂ ਨਹੀਂ ਆ ਰਿਹਾ, ਰੂਟੀਨ ਫੋਲੋ ਅਪ ਜ਼ਰੂਰ ਰੱਖੋ। ਉਹ ਮੈਂ ਕਦੇ ਨਹੀਂ ਕਿਸੇ ਨੂੰ ਮਨਾ ਕਰਦੀ। ਆਪਣੇ ਬਾਡੀ ਨੂੰ ਹੈਲਦੀ ਰੱਖੋ, ਆਪਣੇ ਲਾਈਫ ਸਟਾਈਲ ਨੂੰ ਅੱਛਾ ਰੱਖੋ। ਜ਼ਰੂਰਤ ਨਹੀਂ ਹੈ ਕਿ ਤੁਹਾਨੂੰ ਹਰ ਰਸੌਲੀ ਦੀ ਸਰਜਰੀ ਜ਼ਰੂਰੀ ਨਹੀਂ ਹੈ। ਮੈਂ ਪੰਜ ਪੰਜ ਰਸੌਲੀ ਵਾਲੇ ਵੀ ਪੇਸ਼ੈਂਟ ਦੇਖੇ ਆ, ਜਿਹੜੇ ਇੱਕ ਪੇਸ਼ੈਂਟ ਸੀ ਮੇਰੇ ਕੋਲ, ਉਹਨੂੰ ਸ਼ੁਰੂ 30 ਨਹੀਂ 47 ਤੇ ਉਹਨੂੰ ਪਤਾ ਲੱਗਿਆ ਸੀ। ਮੈਨੂੰ ਇਹੀ ਕਿਹਾ, ਮੈਂ ਕਿਹਾ ਨੈਕਸਟ ਈਅਰ ਉਸ ਤੋਂ 2 ਸਾਲ ਬਾਅਦ ਤੁਹਾਡਾ ਮੀਨੋਪੌਜ਼ ਹੋ ਜਾਣਾ। ਉਹਨੇ ਬਹੁਤ ਅੱਛਾ ਫੋਲੋ ਅਪ ਰੱਖਿਆ, now she is totally healthy, ਕੋਈ ਯੂਟਰਸ ਨਹੀਂ ਰਿਮੂਵ ਹੋਇਆ। ਹੁਣ ਉਹ ਰੂਟੀਨ 'ਚ ਸਾਲ 'ਚ ਇੱਕ ਵਾਰੀ ਅਲਟਰਾਸਾਊਂਡ ਜ਼ਰੂਰ ਕਰਵਾਉਂਦੇ ਆ। ਉੱਥੇ ਹੀ ਖੜੀ ਆ ਨਾ। ਔਰ ਆਫ ਕੋਰਸ ਜਦੋਂ ਮੀਨੋਪੌਜ਼ ਹੁੰਦਾ, ਉਹ ਸ਼ਰਿੰਕ ਹੋਣਾ ਸ਼ੁਰੂ ਹੋ ਜਾਂਦਾ, ਬਲਕਿ ਸਾਈਜ਼ ਥੋੜਾ ਰਿਗਰੈਸ ਹੀ ਹੁੰਦਾ। ਕੋਈ ਐਸੀ ਟੈਨਸ਼ਨ ਵਾਲੀ ਗੱਲ ਨਹੀਂ।
ਤੇ ਮੈਮ, ਅੱਜ ਕੱਲ ਕਿਉਂਕਿ ਲਾ ਲਓ ਜੇ ਕੁਛ ਕੁ ਸਾਲਾਂ ਤੋਂ ਆਪਾਂ ਕਹਿ ਲਈਏ ਹੈ ਨਾ, ਜਿੰਨਾ ਸਾਡੇ ਕੋਲ ਡਾਕਟਰੀ ਇਲਾਜ ਵੱਧ ਰਿਹਾ ਹੈ, ਪ੍ਰੋਬਲਮਸ ਵੀ ਉਨੀ ਹੀ ਜ਼ਿਆਦਾ ਵੱਧ ਰਹੀਆਂ ਨੇ ਲੋਕਾਂ ਨੂੰ, ਹਨਾ? ਜਿਵੇਂ ਯੂਟਰਸ ਆ, ਉਹ ਬਹੁਤ ਜ਼ਿਆਦਾ ਰਿਮੂਵ ਹੋਣ ਲੱਗ ਗਿਆ ਲੋਕਾਂ ਦਾ, ਇਹਦਾ ਕੀ ਮੇਜਰ ਕਾਰਨ ਹੈ?
डर। बेसिकली हर किसी को यही लगता है कि बस आप ये देखो ना, it is a major organ of your body, ਹੈ ਨਾ? ਤੁਸੀਂ ਉਹਨੂੰ ਸਿਰਫ ਇਸ ਚੀਜ਼ ਕਰਕੇ ਕਿ ਕੱਲ ਨੂੰ ਇਹਦੇ 'ਚ ਕੋਈ ਦੂਸਰੇ ਚੇਂਜਸ ਨਾ ਆ ਜਾਣ। ਅੱਛਾ, ਸਪੋਜ਼ ਕਰੋ, ਇਹ ਪਰਮਾਤਮਾ ਨਾ ਕਰੇ, ਤੁਸੀਂ ਰਿਮੂਵ ਕਰਾਤਾ ਤਾਂ ਹੋਰ ਕਿਹੜਾ ਬਾਡੀ ਪਾਰਟ ਹੈ ਜਿਹ 'ਚ ਉਹ ਚੀਜ਼ ਨਹੀਂ ਹੋ ਸਕਦੀ? ਸਮਝ ਰਹੇ ਹੋ ਨਾ? ਸਿਰਫ ਮੈਂ ਇਹੀ ਕਹਿ ਰਹੀ ਹਾਂ, ਡਾਕਟਰਸ ਗਲਤ ਨਹੀਂ ਹੁੰਦੇ ਜੀ, ਉਹਨਾਂ ਨੇ ਸਮਝਾਉਣਾ ਤੁਹਾਨੂੰ, ਉਹ ਜ਼ਰੂਰ ਸਮਝਾਣਗੇ, ਪਰ ਫੋਲੋ ਅਪ ਕਰੋ। You should go for a expert, ਉਹਦੇ ਤੋਂ ਆਪਣਾ ਕਰਵਾਓ, ਅਲਟਰਾਸਾਊਂਡ ਕਰਵਾਓ, ਜ਼ਰੂਰਤ ਹੈ ਤਾਂ MRI ਜਾਂ CT scan ਕਰਾਓ, ਉਹ ਤੁਹਾਨੂੰ ਦੱਸ ਦੇਣਗੇ। ਜਿਹਦਾ ਸਿਸਟ ਹੈ ਤੇ ਜੇ ਬਿਨਾਈਨ ਸਿਸਟ ਹੈ ਤਾਂ ਉਹਨੂੰ ਕਿਉਂ ਤੁਸੀਂ ਰਿਮੂਵ ਕਰਵਾਉਣਾ ਹੈ? ਠੀਕ ਹੈ, ਪਹਿਲਾਂ ਉਹਦਾ ਟ੍ਰੀਟਮੈਂਟ ਲਓ, ਉਹ ਆਪਣੇ ਆਪ ਹੌਲੀ ਹੌਲੀ ਰਿਗਰੈਸ ਹੋ ਕੇ ਕਈ ਵਾਰ ਖਤਮ ਵੀ ਹੋ ਜਾਂਦੀ। ਹੁਣ ਵੀ ਮੇਰੇ ਕੋਲ ਇੱਕ ਪੇਸ਼ੈਂਟ ਸੀਗਾ, ਕਿੱਥੋਂ ਆਇਆ ਸੀ? ਮੋਹਾਲੀ ਤੋਂ, ਹਾਂ। ਉਸ ਦਿਨ ਉਹਨਾਂ ਨੇ ਇੱਕ ਸਰਜਰੀ, ਅੱਛਾ, ਉਹਨਾਂ ਨੇ ਸਰਜਰੀ ਵੀ ਕਰਵਾ ਚੁੱਕੇ ਸੀ ਇੱਕ। ਉਸ ਤੋਂ ਬਾਅਦ ਵੀ ਉਹਨੂੰ ਪੇਨ ਇੰਨੀ ਜ਼ਿਆਦਾ ਹੁੰਦੀ ਸੀ, ਉਹ ਮੇਰਾ ਪਿੱਛੇ ਹਜੇ ਇੱਕ ਵਾਰੀ ਹੀ ਮੈਡੀਸਨ ਲੈ ਕੇ ਗਏ, ਕਹਿੰਦੇ ਮੈਮ, ਇਸ ਵਾਰ ਮੇਰੇ ਕੋਈ ਪੇਨ ਨਹੀਂ ਹੋਈ, she is totally okay. ਤਾਂ ਪਹਿਲਾਂ ਇੱਕ ਚਾਂਸ ਆਪਣੇ ਆਪ ਨੂੰ ਤਾਂ ਦਿਓ ਨਾ। ਹਾਂ, ਆਲਵੇਜ਼ ਜਿਹੜੀ ਹੈ ਸਰਜੀਕਲ ਪ੍ਰੋਸੀਜਰ ਨੂੰ ਲਾਸਟ ਆਪਸ਼ਨ ਮੰਨ ਕੇ ਚੱਲਿਆ ਕਰੋ। ਹਾਂ, ਫੋਲੋ ਅਪ ਮੈਂ ਪਹਿਲਾਂ ਹੀ ਕਹਿ ਰਹੀ ਹਾਂ, ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, 4 ਮਹੀਨੇ ਬਾਅਦ, 6 ਮਹੀਨੇ ਬਾਅਦ, ਜਦੋਂ ਤੁਹਾਨੂੰ ਠੀਕ ਲੱਗਦਾ, ਜਦੋਂ ਡਾਕਟਰ ਕਹਿੰਦੇ ਆ, ਉਹਨਾਂ ਦੇ ਕੋਲ ਜ਼ਰੂਰ ਜਾਓ, ਆਪਣਾ ਰੂਟੀਨ ਟੈਸਟ ਜਿਹੜੇ ਆ ਉਹ ਜ਼ਰੂਰ ਕਰਵਾਓ, ਸੋ that ਕਿ ਤੁਹਾਨੂੰ ਜਲਦੀ ਤੋਂ ਜਲਦੀ ਆਪਣੀ ਚੀਜ਼ ਦਾ ਪਤਾ ਲੱਗੇ। ਆਪਣੀ health ਦਾ ਧਿਆਨ ਰੱਖਣਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦੀ ਜ਼ਿੰਮੇਵਾਰੀ ਨਹੀਂ ਹੈ। ਜੇ ਤੁਸੀਂ ਕਹੋਗੇ ਕਿ ਘਰ ਚੋਂ ਕੋਈ ਆਏ ਜਾਂ ਤੁਹਾਨੂੰ ਕੋਈ ਉਹ ਕਹੇ ਕਿ ਹਾਂ ਨਹੀਂ, ਮੈਮ, ਬੇਸਿਕਲੀ ਜ਼ਿਆਦਾਤਰ ਫੀਮੇਲ ਦੇ ਵਿੱਚ ਪ੍ਰੋਬਲਮ ਇਹ ਹੁੰਦੀ ਕਿ ਘਰ 'ਚ ਕਿਸੇ ਹੋਰ ਨੂੰ ਪ੍ਰੋਬਲਮ ਹੈ, ਉਹ ਫਟਾਫਟ ਤਿਆਰ ਹੋ ਜਾਣਗੇ ਜੀ, ਇਹ ਵੀ ਦੇਖ ਲਓ, ਇਹ ਵੀ। ਜਦੋਂ ਆਪਣਾ ਹੁੰਦਾ, ਸਾਨੂੰ ਕੀ ਹੋਇਆ?
ਆਪਣੇ ਫਿਰ ਉਹ ਘੋਲ ਕਰਦੇ ਵੀ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਹੈ ਨਾ? ਨਾ, ਆਪਣਾ ਇੱਕ ਰੂਟੀਨ, ਕਿਉਂਕਿ ਜੇ ਤੁਸੀਂ ਹੈਲਦੀ ਹੋ ਤਾਂ ਹੀ ਤੁਸੀਂ ਆਪਣੀ ਫੈਮਿਲੀ ਨੂੰ ਸੰਭਾਲ ਸਕਦੇ ਹੋ। ਤਾਂ ਕੋਈ ਮੁਸ਼ਕਿਲ ਨਹੀਂ ਹੈ। ਤੁਸੀਂ ਆਪਣਾ ਰੂਟੀਨ ਚੈੱਕਅਪ ਨੂੰ ਜਿੱਦਾਂ ਤੁਸੀਂ ਇੱਕ, ਜਿੱਦਾਂ ਦੇਖੋ, ਮੈਂ ਉਹਨੂੰ ਗਲਤ ਨਹੀਂ ਕਹਿੰਦੀ, ਤੁਹਾਡਾ ਇੱਕ ਅੱਛਾ ਸੋਰਸ ਹੈ। ਤੁਸੀਂ ਕਿੱਟੀ ਵੀ ਲੋਕ ਜਾਂਦੇ ਆ ਨਾ, ਹਨਾ, ਕਿਸ ਲਈ ਜਾਂਦੇ ਹੋ? ਕਿ ਆਪਣੀ ਬਾਡੀ, ਮਤਲਬ ਮੈਂ ਖੁਸ਼ ਰਹਿਣਾ ਚਾਹੁੰਦੀ ਹਾਂ, ਮੈਂ ਇੱਕ ਐਟਮੋਸਫੇਅਰ ਚ ਨਹੀਂ। ਉਸੇ ਤਰੀਕੇ ਨਾਲ ਤੁਸੀਂ ਆਪਣਾ ਇੱਕ ਰੂਟੀਨ ਚੈੱਕਅਪ, ਕਿਉਂਕਿ ਜਿਸ ਸਰੀਰ ਨੇ ਖੁਸ਼ ਰਹਿਣਾ ਹੈ, ਉਹਦਾ ਜ਼ਰੂਰ ਧਿਆਨ ਰੱਖੋ।
ਬਿਲਕੁਲ, ਤਾਂ ਇਹਦਾ ਬੇਸਿਕਲੀ ਆ ਵੀ ਸਾਨੂੰ ਰੈਗੂਲਰ ਚੈੱਕਅਪ ਜ਼ਰੂਰ ਕਰਾਉਣੇ ਰਹਿੰਦਾ ਚਾਹੀਦਾ।
ਹਰ ਪੇਸ਼ੈਂਟ ਨੂੰ ਕਿਉਂਕਿ ਦੇਖੋ, ਅੱਜ ਕੱਲ ਮੇਨ ਜੋ ਅੱਜ ਤੋਂ 25 ਸਾਲ ਪਹਿਲਾਂ, 15 ਸਾਲ ਪਹਿਲਾਂ ਖੁਰਾਕਾਂ ਸੀ, ਉਹ ਹੁਣ ਨਹੀਂ ਹੈ।
ਹੈਗੀਆਂ।
ਇਹ ਤੁਸੀਂ ਮੰਨ ਕੇ ਚੱਲੋ। ਪਹਿਲਾਂ ਅਡਲਟ੍ਰੇਸ਼ਨ ਨਹੀਂ ਸੀ, ਹੁਣ ਸਿਰਫ ਅਡਲਟ੍ਰੇਸ਼ਨ ਹੈ। ਤੁਸੀਂ 10 ਚੀਜ਼ਾਂ ਬੋਲੋ, 10 ਚੀਜ਼ਾਂ ਬੋਲੋ, 10 ਦੇ 10 ਅਡਲਟਰੇਟਡ ਨਿਕਲਦੇ ਆ। ਕੋਈ ਮੈਂ ਇੱਕ ਵੀ ਨਹੀਂ ਕਹਿ ਰਹੀ, ਕੋਈ ਇੱਕ ਤੁਸੀਂ ਦੱਸ ਲਓ, ਦੁੱਧ ਪਿਓਰ ਹੈ?
ਨਹੀਂ।
ਠੀਕ ਹੈ, ਤੁਸੀਂ ਜੇ ਕਹਿ ਲਓ ਅਨਾਜ ਦੇ ਵਿੱਚੋਂ ਕੋਈ ਇੱਕ ਅਨਾਜ, ਕੋਈ ਇੱਕ ਮਸਾਲਾ, ਪਨੀਰ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ ਕਿੰਨੀ ਜਗ੍ਹਾ ਪਕੜਿਆ ਜਾ ਚੁੱਕਿਆ ਹੈ, ਹੈਨਾ? ਔਰ ਕਿਤਨੇ ਜਿੰਨੀ ਤੁਸੀਂ ਜੰਕ ਖਾਂਦੇ ਹੋ, ਕਈ ਕਈ ਚੀਜ਼ਾਂ ਤਾਂ ਇੰਨੀਆਂ ਰਨਿੰਗ ਹੋ ਜਾਂਦੀਆਂ ਕਿ ਉਹ ਸਟਫਿੰਗ ਵੀ ਠੀਕ ਨਹੀਂ ਹੈ। ਹੈਨਾ? ਸਾਡੀ ਪਹਿਲੀ ਰੂਟੀਨ ਦੇ ਵਿੱਚ ਮੈਦਾ ਨਹੀਂ ਸੀ, ਹੁਣ ਮੈਦਾ ਕਿੰਨਾ ਆ ਗਿਆ। ਤਾਂ ਇਹ ਚੀਜ਼ਾਂ ਨੂੰ ਤੁਸੀਂ ਵੀ ਮੰਨ ਕੇ ਚੱਲੋ ਕਿ ਪਹਿਲਾਂ ਔਰ ਹੁਣ 'ਚ ਬਹੁਤ ਫਰਕ ਹੈ। ਤਾਂ ਰੂਟੀਨ ਟੈਸਟ ਜਾਂ ਮੈਂ ਇਹੀ ਕਹਿ ਰਹੀ ਹਾਂ ਨਾ, ਜੇ ਦੇਖੋ 200 ਚੋਂ ਜਾਂ 1000 ਚੋਂ ਦੋ ਬੰਦੇ ਵੀ ਡਿਟੈਕਟ ਹੁੰਦੇ ਆ, ਤਾਂ ਦੋ ਬੰਦਿਆਂ ਦੀ ਫੈਮਿਲੀ ਤਾਂ ਉਹ ਦੋ ਦੀ ਸਫਰ ਹੋ ਰਹੀ ਹੈ। ਆਪਕੋ ਲੱਗਤਾ ਹੈ, ਲੇਕਿਨ ਤੁਸੀਂ ਇਹ ਦੇਖੋ ਕਿ ਉਹ ਕਿੰਨਾ ਕਰੂਸ਼ੀਅਲ ਟਾਈਮ ਹੁੰਦਾ ਹੈ ਕਿ ਜਦੋਂ ਐਸੀ ਕੋਈ ਪ੍ਰੋਬਲਮ ਆਉਂਦੀ ਹੈ, ਪੂਰੀ ਫੈਮਿਲੀ ਸਫਰ ਕਰਦੀ ਹੈ। It is better to go for the routine test than to suffer. ਹਾਂ, ਮੈਂ ਤਾਂ ਹਰੇਕ ਨੂੰ
ਅਸੀਂ ਥੋੜੇ ਜਿਹੇ ਪੈਸੇ ਲਾਉਣ ਦੇ ਮਾਰੇ ਫਿਰ ਵੱਡਾ ਉਹ ਖੜਾ ਕਰ ਲੈਂਦੇ
ਫਿਰ ਵੀ ਤਾਂ ਤੁਸੀਂ ਜਾਣਾ ਹੀ ਆ ਨਾ। ਜਦੋਂ ਤੁਸੀਂ ਬਿਲਕੁਲ ਹੀ ਬਿਮਾਰ ਹੋ ਗਏ, ਤਦ ਵੀ ਲੇਟੋਗੇ ਹੀ ਨਾ। ਤਦ ਵੀ ਤੁਸੀਂ ਜਾਓਗੇ, ਫਿਰ ਤੁਸੀਂ ਸਾਰੇ ਟੈਸਟ ਵੀ ਕਰਾਓਗੇ, ਨਜਾਇਜ਼ ਟੈਸਟ ਕਰਵਾਓਗੇ, ਸਰਜਰੀਜ਼ ਵੀ ਕਰਾਓਗੇ। It is better ਕਿ ਤੁਸੀਂ ਜਿਹੜੀ ਚੀਜ਼ਾਂ ਨੂੰ ਉੱਥੇ ਹੀ ਰੋਕ ਦਿਓ।
ਜਿਵੇਂ ਕਿ ਮੈਂ ਘਰੇ ਵੀ ਕਹਿਣੀ ਹੁੰਨੀ ਆ ਕਿਸੇ ਨੂੰ ਵੀ ਫਰੂਟਸ ਤੇ ਪੈਸੇ ਅਸੀਂ ਕਈ ਵਾਰ ਅਵੋਇਡ ਕਰਦੇ ਆ, ਪਰ ਡਾਕਟਰਾਂ ਦੇ ਦੇਣੇ ਸਾਨੂੰ ਚੰਗੇ ਲੱਗਦੇ ਨੇ।
ਨਹੀਂ, ਮੈਮ ਦੇਖੋ, ਮੈਂ ਆਪਣੇ ਪਹਿਲੇ ਐਪੀਸੋਡ 'ਚ ਵੀ ਇਹ ਗੱਲ ਕਹੀ ਸੀ, ਬੱਚੇ ਜਿਹੜੇ ਆ ਨਾ, ਉਹ ਉਸੇ ਰੇਟ 'ਚ ਤੁਹਾਨੂੰ ਫਰੂਟ ਮਿਲਦਾ, ਉਸੇ ਰੇਟ 'ਚ ਕੁਲਚਾ ਮਿਲਦਾ, तो बात तो स्वाद की ਖਤਮ ਹੋ ਜਾਂਦੀ ਹੈ, ਹਨਾ? ਪਰ ਹੁਣ ਅਵੇਅਰਨੈਸ ਹੈ, ਇਹ ਮੈਂ ਮੰਨਦੀ ਹਾਂ, ਜਿਹੜੇ ਅੱਛੇ ਬੱਚੇ ਆ ਉਹ ਆਪਣੀ ਸਿਹਤ ਦਾ ਵੀ ਧਿਆਨ ਰੱਖਦੇ ਆ, ਐਕਸਰਸਾਈਜ਼ ਵੀ ਰੈਗੂਲਰ ਕਰਦੇ ਆ, ਜੰਕ ਵੀ ਹੌਲੀ। ਔਰ ਜਿਹੜੇ ਬਲਕਿ ਬੱਚੇ ਬਾਹਰ ਜਾ ਰਹੇ ਆ ਨਾ, ਮੈਂ ਹੁਣ ਦੇਖਿਆ, ਉਹ ਬਹੁਤ ਇਸ ਮਾਮਲੇ 'ਚ ਠੀਕ ਹੈ ਕਿ ਅਸੀਂ ਹੈਲਦੀ ਖਾਂਦੇ ਆ। ਮੈਂ ਉਹਨਾਂ ਨੂੰ ਕਹਿੰਦੀ ਆ ਨਾ, ਜਦੋਂ ਕਈ ਵਾਰ ਮੈਂ ਡਾਈਟ ਚਾਰਟ, ਕਹਿੰਦੇ ਮੈਮ ਅਸੀਂ ਇਹ ਚੀਜ਼ਾਂ ਲੈ ਰਹੇ ਆ, ਮੈਨੂੰ ਅੱਛਾ ਲੱਗਦਾ ਕਿ ਜੇ ਤੁਸੀਂ ਆਪਣੀ health ਨੂੰ ਪ੍ਰਾਇਓਰਟੀ ਮੰਨ ਕੇ ਚੱਲ ਰਹੇ ਹੋ ਤਾਂ ਕੋਈ ਬੁਰਾਈ ਨਹੀਂ ਹੈ। ਕੱਲ ਨੂੰ ਏਸੀ ਸਰੀਰ ਨੇ ਤੁਹਾਨੂੰ ਸ਼ਾਬਾਸ਼ੀ ਦੇਣੀ ਹੈ ਕਿ yes, I am with you, ਸਭ ਕੁਝ ਠੀਕ ਹੈ।
ਤੇ ਠੀਕ ਹੈ ma'am, thank you so much ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
Thank you.